Ciao, ciao.
Come stai?
Tutto bene, tutto bene.
Bene, sì.
ਸਾਡਾ ਮਾਲਕ ਆ ਗਿਆ ਸੀ, ਕਿਉਂਕਿ ਇੱਥੇ ਆਪਾਂ ਖੁੱਲੇ ਦੇ ਵਿੱਚ ਇੰਡੀਆ ਤਾਂ ਅੱਗ ਮਚਾਉਂਦੇ, ਇੱਥੇ ਮਚਾਉਂਦੇ ਨਹੀਂ ਨਾ ਹੈਗੇ।
ਭੱਜ ਲਈਆਂ ਸੀ ਚੁੱਲ੍ਹਾ ਛੱਡ ਕੇ।
ਹੁਣ ਕਿੱਦਾਂ ਲੱਗਾ?
ਬਹੁਤ ਵਧੀਆ। ਸੁਬਾਹ ਦੇ ਲੱਗੇ ਪਏ, ਬਹੁਤ ਵਧੀਆ ਹੀ ਲੱਗਣਾ।
ਸੁਬਾਹ ਕਿਉਂ ਕਿਸੇ ਦੀ ਆਪਾਂ ਚੀਜ਼ ਖਰਾਬ ਕਰਨੀ ਹੈ ਫਿਰ ਮਿੱਟੀ। ਅਸੀਂ ਹੁਣ ਇੱਥੇ ਬਹਿ ਕੇ ਦੋਨੇ ਜਾਣੀਆਂ ਚਾਚੀ ਭਤੀਜੀ ਰੋਟੀ ਖਾਵਾਂਗੇ। ਬੈਲੋ ਅੰਦਰ ਲੱਗੀਆਂ ਹੋਈਆਂ ਵਾ। ਇਟਲੀ ਆ ਕੇ ਕੁੜੀਆਂ ਕਿੰਨੀਆਂ ਮਿਹਨਤੀ ਹੋ ਜਾਂਦੀਆਂ ਵਾ।
ਹਾਂ, ਘਰੇ ਕੁਛ ਨਹੀਂ ਕਰਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਬਹੁਤ ਜ਼ਿਆਦਾ ਸੋਹਣੇ ਕਮੈਂਟ ਹੁੰਦੇ ਆ ਸਾਰੇ ਭੈਣ ਭਰਾਵਾਂ ਦੇ। ਤੇ ਅੱਜ ਦਾ ਆਪਣਾ ਬਲੌਗ ਹੈਗਾ, ਠੰਡ ਦਿਨੋਂ ਦਿਨ ਇਟਲੀ ਦੇ ਵਿੱਚ ਵੱਧਦੀ ਜਾਂਦੀ ਆ। ਹੁਣ ਦਸੰਬਰ ਮਹੀਨਾ ਸਟਾਰਟ ਹੋ ਗਿਆ, ਹੁਣ ਨਤਾਲਿਆਂ ਦੇ ਦਿਨ ਵਾ, ਠੰਡ ਬਹੁਤ ਜ਼ਿਆਦਾ ਹੋ ਜਾਣੀ। ਬੱਚੇ ਵੀ ਹੁਣ 15 ਕੁ ਦਿਨ ਸਕੂਲ ਜਾਣਗੇ, ਉਸ ਤੋਂ ਬਾਅਦ ਇਹਨਾਂ ਨੂੰ ਵੀ ਛੁੱਟੀਆਂ ਹੋ ਜਾਣੀਆਂ ਨਤਾਲਿਆਂ ਦੀਆਂ। ਤੇ ਇਸ ਕਰਕੇ ਅੱਜ ਆਪਾਂ ਬਣਾਉਣਾ ਵਾ ਖੋਆ। ਤੇ ਠੰਡ ਦੇ ਵਿੱਚ ਤੁਹਾਨੂੰ ਪਤਾ ਆਪਾਂ ਪੰਜਾਬੀਆਂ ਦੇ ਘਰ ਦੇ ਵਿੱਚ ਮੇਨ ਹੁੰਦਾ ਪੰਜੀਰੀ, ਖੋਆ, ਪਿੰਨੀਆਂ ਸਾਰੀਆਂ। ਤੇ ਦੁੱਧ ਆਪਾਂ ਲੈ ਆਂਦਾ ਸਤਾਲੇ ਦੇ ਵਿੱਚ, ਆਰਡਰ ਕਰ ਦਿੰਦੇ ਹੁੰਦੇ ਅਸੀਂ ਐਡਵਾਂਸ ਦੇ ਵਿੱਚ, ਉਹਨਾਂ ਨੂੰ ਦੱਸਣਾ ਪੈਂਦਾ ਕਿਉਂਕਿ ਕਾਫੀ ਆਪਣੇ ਲੈ ਕੇ ਜਾਂਦੇ, ਇੰਡੀਅਨ ਵੀ italian ਵੀ ਸਤਾਲੇ ਚੋਂ ਦੁੱਧ ਲੈ ਕੇ ਜਾਂਦੇ ਆ। ਅਸੀਂ ਗਾਈਆਂ ਦਾ ਦੁੱਧ ਲਿਆਉਂਦੇ ਹਾਂ ਘਰੇ ਤਾਜ਼ਾ, ਪਿਆਉਂਦੇ ਬੱਚਿਆਂ ਨੂੰ। ਤੇ ਦੁੱਧ ਆਪਣਾ 20 ਕਿੱਲੋ ਆ ਗਿਆ, ਆਪਾਂ ਅੱਜ ਖੋਆ ਬਣਾਉਣਾ। ਖੋਆ ਵੀ ਆਪਾਂ ਬਾਹਰ ਚੁੱਲ੍ਹੇ ਤੇ ਬਣਾਉਣਾ ਵਾ। ਸਾਡਾ ਮਾਲਕ ਚੁੱਲ੍ਹਾ ਬਣਾ ਕੇ ਦੇ ਕੇ ਗਿਆ ਮੈਨੂੰ, ਉਹ ਆਪਾਂ ਬਾਹਰ ਅੱਗ ਮਚਾਵਾਂਗੇ। ਨਾਲੇ ਤਾਂ ਠੰਡ ਬਹੁਤ ਅੱਜ ਬੱਦਲਵਾਈ ਹੋਈ ਪਈ ਆ, ਤੇ ਨਾਲੇ ਅੱਗ ਸੇਕ ਲਵਾਂਗੇ ਤੇ ਨਾਲੇ ਬਣਾਉਂਦੇ ਆਪਾਂ ਖੋਆ। ਦੁੱਧ ਆਪਣਾ ਆ ਗਿਆ, ਇਹ ਹੈਗਾ 15 ਕਿੱਲੋ, 5 ਕਿੱਲੋ ਹੋਰ ਵਾ, 20 ਕਿੱਲੋ ਦੁੱਧ ਦਾ ਆਪਾਂ ਖੋਆ ਬਣਾਉਣਾ ਵਾ। ਇੱਧਰ ਸਾਈਡ ਤੇ ਰੱਖ ਕੇ ਬਣਾਉਂਦੇ ਆ ਘਰ ਦੇ, ਜਿੱਥੇ ਹਵਾ ਨਾ ਲੱਗੇ। ਇੱਥੇ ਸਾਡੇ ਹਵਾ ਬਹੁਤ ਘੱਟ ਲੱਗਦੀ ਆ, ਵੀ ਇੱਥੇ ਰੱਖ ਕੇ ਬਣਾ ਲਈਏ ਤਾਂ। ਹੁਣ ਆਪਾਂ ਨੂੰ ਖੋਏ ਵਾਸਤੇ ਚਾਹੀਦੀਆਂ ਵਾ ਲੱਕੜਾਂ, ਉਹ ਦੇਖਦੇ ਆ, ਕਿਉਂਕਿ ਖੋਏ ਲਈ ਬਹੁਤ ਜ਼ਿਆਦਾ ਲੱਕੜ ਚਾਹੀਦੀ ਆ, ਕਾਫੀ ਟਾਈਮ ਲੱਗ ਜਾਣਾ। ਸਵੇਰ ਦੇ ਵੱਜੇ 9, 9 ਵਜੇ ਦਾ ਆਪਾਂ ਬਣਾਉਣ ਲੱਗਣਾ ਏ ਤੇ ਸ਼ਾਮ ਹੋ ਜਾਣੀ ਆ ਖੋਆ ਬਣਾਉਣ ਨੂੰ। ਤੇ ਮੈਂ ਵੀ ਅੱਜ ਸ਼ਾਲ ਲਿਆ ਵਾ ਕਿਉਂਕਿ ਠੰਡ ਬਹੁਤ ਵਾ ਬਾਹਰ, ਠੰਡ ਜ਼ਿਆਦਾ ਲੱਗੂਗੀ। ਨਾਲ ਦੀ ਨਾਲ ਆਪਾਂ ਅੱਗ ਸੇਕ ਲਵਾਂਗੇ, ਸਾਰਾ ਦਿਨ ਆਪਣਾ ਵਧੀਆ ਸਪੈਂਡ ਹੋ ਜੂਗਾ ਅੱਜ। ਤੇ ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ ਜੀ। ਕੁਝ ਕੁ ਸਾਡੇ ਇਦਾਂ ਬਾਲੇ ਪਏ ਆ, ਨਾਲੇ ਇਹ ਸੁੱਕੇ ਬਹੁਤ ਵਾ, ਇਹ ਲਾ ਦੇਣੇ ਆ। ਬਾਕੀ ਛੋਟੀਆਂ ਛੋਟੀਆਂ ਲੱਕੜਾਂ ਉਹ ਵੀ ਆ। ਉਧਰ ਅਮਨ ਦੁੱਧ ਚੱਕ ਕੇ ਲੈ ਆਈ। ਹਵਾ ਹੀ ਅੱਜ ਤਾਂ ਬਹੁਤ ਠੰਡੀ ਚੱਲੀ ਜਾਂਦੀ, ਹੱਥ ਠਰਦੇ ਆ। ਜਾਂ ਤਾਂ ਕਿਸੇ ਪਾਸੇ ਬਰਫ਼ ਪੈ ਗਈ ਅੱਜ ਨਾ। ਸਮਾਨ ਅਸੀਂ ਸਾਰਾ ਇਕੱਠਾ ਕਰ ਲਿਆ। ਕੜਾਹੀ ਮਾੜੀ ਜਿਹੀ ਪਾਣੀ ਚ ਕੱਢ ਲੈ। ਦੋ ਕੜਾਹੀਆਂ ਆਪਣੀਆਂ ਨਾ, ਇਹ ਵੱਡੀ ਆ ਥੋੜੀ ਜਿਹੀ ਲੱਗਦਾ। ਸਾਨੂੰ ਦੂਸਰੀ ਕੜਾਹੀ ਤਾਂ ਮਿਲੀ ਨਹੀਂ, ਗੁਰੂ ਘਰੋਂ ਪਹਿਲਾਂ ਕੜਾਹੀ ਲਿਆਉਣੀ ਸੀ। ਆਪਾਂ ਹੁਣ ਇਹਦੇ 'ਚ ਹੀ ਬਣਾ ਕੇ ਦੇਖਦੇ ਆਂ, ਜਦੋਂ ਦੁੱਧ ਸੁੱਕ ਜਿਆ ਕਰੂ ਹੋਰ ਪਾ ਦਿਆ ਕਰਾਂਗੇ। ਸਮਾਨ ਆਪਾਂ ਸਾਰਾ ਲਿਆਂਦਾ, ਲੱਕੜਾਂ ਵੀ। ਹੁਣ ਆਪਾਂ ਅੱਗ ਮਚਾਉਂਦੇ ਆ। ਇੱਥੇ ਖੁੱਲੀ ਜਗ੍ਹਾ ਦੇ ਵਿੱਚ ਬਣਾਵਾਂਗੇ ਆਰਾਮ ਨਾਲ, ਇੰਡੀਆ ਵਾਂਗੂ। ਨਾਲ ਦੀ ਨਾਲ ਅੱਗ ਸੇਕੀ ਜਾਣੀ ਆ। ਲੈ ਪੁੱਤ, ਮੈਂ ਮਚਾਉਣੀ ਆ। ਕਿੱਥੇ ਲਾਈਟਰ ਕਿੱਥੇ ਆ? ਉਹ ਮੈਨੂੰ ਤਾਂ ਵੈਸੇ ਵੀ ਅੱਗ ਦਾ ਸ਼ੌਂਕ ਬਹੁਤ ਆ। ਆਹ ਧੁੱਪ ਆਈ ਜਾਂਦੀ ਆ, ਥੋੜਾ ਥੋੜਾ ਸੂਰਜ ਦੇਵਤਾ ਜੀ ਆਉਣੇ ਸ਼ੁਰੂ ਹੋ ਗਏ ਆ। ਜੇ ਵਧੀਆ ਧੁੱਪ ਨਿਕਲ ਆਵੇ ਤਾਂ ਵਧੀਆ ਹੀ ਆ।
ਦੇਸੀ ਚੁੱਲ੍ਹਾ।
ਦੇਸੀ ਚੁੱਲ੍ਹਾ ਅੰਦਰ ਨਾ ਦਿਸਣਾ ਨਹੀਂ ਸੀਗਾ ਕੁਛ, ਜਾਂ ਫਿਰ ਆਪਾਂ ਨੂੰ ਉਹ ਲਾਉਣੀ ਪੈਣੀ ਸੀਗੀ, ਕਿਹੜੀ ਲਾਈਟ, ਵੱਡੀ ਲਾਈਟ ਜਿਹੜੀ ਹੁੰਦੀ ਆ, ਜਿਹੜੀ ਆਪਾਂ ਉਦੋਂ ਦੀਵਾਲੀ ਨੂੰ ਲਾਈ ਸੀ। ਹੋ ਜਾਣਾ ਨਿੱਘ ਜਿਹਾ, ਜਿਵੇਂ ਦਿਨ ਦਿਨ ਜਿਹਾ ਹੋਈ ਜਾਂਦਾ ਨਾ।
ਵੈਸੇ ਅੱਜ ਲਿਖਿਆ ਹੋਇਆ ਆ ਰਿਹਾ ਏ ਉਹਦੇ ਤੇ ਵੀ ਬਾਰਿਸ਼ ਆ।
ਨਹੀਂ ਫਿਰ ਤਾਂ ਹੁਣੇ ਬੱਦਲ ਹੋ ਜਾਣੇ ਸੀ, ਮੈਨੂੰ ਤਾਂ ਲਾਈਟਰ ਹੀ ਨਹੀਂ ਸਹੀ ਚੱਲਦਾ ਪਤਾ।
ਮੈਂ ਚਲਾ ਕੇ ਦੇਖਾਂ? ਵੈਸੇ ਵੀ ਆਪਾਂ ਨੂੰ ਚਲਾਉਣਾ ਨਹੀਂ ਆਉਂਦਾ, ਜੁਬੀ ਹੀ ਚਲਾ ਸਕਦਾ।
ਖੋਆ ਬਣਾਉਣਾ ਕਿਹੜਾ ਸੌਖਾ ਏ, ਖਾਣਾ ਹੀ ਸੌਖਾ। ਸੱਚੀ ਗੱਲ ਆ, ਬਹੁਤ ਮਿਹਨਤ ਵਾ। ਪਹਿਲਾਂ ਤਾਂ ਸਾਡੀ ਅੱਗ ਮਸਾਂ ਮੱਚੀ ਆ। ਸਾਨੂੰ ਆਏਂ ਆ ਵੀ ਅੰਦਰ ਥੋੜਾ ਜਿਹਾ ਔਖਾ ਹੋ ਜਾਊਗਾ, ਬਾਲੇ ਬਾਹਲੇ ਵੱਡੇ ਆ, ਕੱਟਣੇ ਸੀਗੇ ਤੇ ਕੰਮ ਤੇ ਬਿਜੀ ਸੀਗੇ ਮੇਰੇ ਹਸਬੈਂਡ ਤੇ ਬਾਲਿਆਂ ਦੀ ਕਟਾਈ ਨਹੀਂ ਕੀਤੀ ਇਹਨਾਂ ਨੇ, ਤੇ ਮਸਾਂ ਹੀ ਸਾਡੀ ਅੱਗ ਮੱਚੀ ਆ। ਹੁਣ ਗੈਸ ਤੇ ਉਹ ਗੱਲ ਨਹੀਂ ਬਣਦੀ ਖੋਏ ਦੀ, ਬਹੁਤ ਟਾਈਮ ਲੱਗਦਾ ਰਿੱਝਣ ਨੂੰ, ਹਨਾ। ਚੁੱਲ੍ਹੇ ਦੀ ਅੱਗ ਨਾਲ ਇੱਦਾਂ ਵੀ ਛੇਤੀ ਦੁੱਧ ਉਬਲ ਜੂਗਾ। ਧੂਏ ਨਾਲ ਅੱਖਾਂ ਵੀ ਭਰ ਗਈਆਂ ਸਾਡੀਆਂ ਤਾਂ। ਹੋਰ ਹੁਣ ਉਹਦਾ ਅੱਗ ਚੜ੍ਹ ਗਈ ਵਧੀਆ। ਮੈਂ ਮਾੜੀ ਜਿਹੀ ਕੜਾਹੀ ਪਾਣੀ 'ਚ ਕੱਢ ਕੇ ਲਿਆਉਣੀ ਆ ਨਾ, ਫਿਰ ਦੁੱਧ ਪਾ ਕੇ ਰੱਖ ਦੇਵਾਂਗੇ ਉੱਪਰ। ਸਮਾਨ ਵੀ ਆਪਣਾ ਸਾਰਾ ਲਿਆਂਦਾ, ਖੁਰਚਣਾ ਵੀ ਆ ਗਿਆ। ਬਹੁਤ ਮਿਹਨਤ ਕਰਨ ਤੋਂ ਬਾਅਦ ਸਾਡੀ ਅੱਗ ਮੱਚ ਪਈ ਤੇ ਆਪਾਂ ਕੜਾਹੀ ਵੀ ਰੱਖਤੀ। ਵਾਹਿਗੁਰੂ ਜੀ ਚਲੋ ਖੋਆ ਆਪਣਾ ਵਧੀਆ ਬਣ ਜੇ। ਅਸੀਂ ਨਾ ਇਹਨੂੰ ਮਿੱਟੀ ਲਾਉਂਦੇ ਆ ਕੜਾਹੀ ਨੂੰ, ਕਿਉਂਕਿ ਇਹ ਸਾਡੀ ਕੜਾਹੀ ਨਹੀਂ ਹੈਗੀ, ਮੇਰੀ ਫਰੈਂਡ ਦੀ ਆ। ਮੇਰੀ ਕੜਾਹੀ ਹੈਗੀ ਥੋੜੀ ਜਿਹੀ ਛੋਟੀ ਹੈ ਇਹਦੇ ਨਾਲੋਂ ਸਾਈਜ਼, ਫਿਰ ਕੜਾਹੀ ਉਹਨਾਂ ਦੀ ਖਰਾਬ ਨਾ ਹੋ ਜਾਵੇ, ਇਸ ਕਰਕੇ ਪਹਿਲਾਂ ਆਪਾਂ ਇਹਨੂੰ ਥੋੜੀ ਜਿਹੀ ਮਿੱਟੀ ਲਾ ਲੈਂਦੇ ਹਾਂ। ਮਿੱਟੀ ਆਪਾਂ ਘੋਲ ਲਈ ਆਇਆ ਨਾ, ਕਿਉਂ ਕਿਸੇ ਦੀ ਆਪਾਂ ਚੀਜ਼ ਖਰਾਬ ਕਰਨੀ ਆ। ਫਿਰ ਮਿੱਟੀ ਦੇ ਨਾਲ ਵਧੀਆ ਹੋ ਗਿਆ, ਜਦੋਂ ਮੈਨੂੰ ਕਿਸੇ ਨੇ ਆਈਡੀਆ ਦਿੱਤਾ ਸੀ। ਹੁਣ ਜਦੋਂ ਆਪਾਂ ਧੋਣੇ ਆ ਫਿਰ ਬਿਲਕੁਲ ਥੱਲਿਓਂ ਕੜਾਹੀ ਬਿਲਕੁਲ ਸਾਫ਼ ਹੋ ਜਾਂਦੀ ਆ। ਬਹੁਤ ਘੰਟੇ ਰਿੱਝਣਾ ਇਹਨੇ, ਹਨਾ, ਫਿਰ ਨਹੀਂ ਤਾਂ ਕੜਾਹੀ ਜਮੀ ਕਾਲੀ ਹੋ ਜਾਣੀ ਆ।
ਕਾਲੀ ਹੋ ਜਾਣੀ ਆ।
ਪਿਛਲੀ ਵਾਰ ਸਾਡੇ ਮਾਲਕਾਂ ਦਾ ਪਤੀਲਾ ਸੀ, ਉਦੋਂ ਅਸੀਂ ਭੱਠੀ ਤੇ ਬਣਾਇਆ ਸੀ। ਭੱਠੀ ਤੇ ਤਾਂ ਕੋਈ ਕਾਲਾ ਨਹੀਂ ਹੁੰਦਾ ਬਾਹਲਾ, ਥੋੜਾ ਹੀ ਕਾਲਾ ਹੋਇਆ ਸੀ ਭੱਠੀ ਦੇ ਨਾਲ ਵੀ। ਸਾਰੇ ਉੱਪਰ ਤੱਕ ਲਾਵਾਂ ਕਿ ਬਸ ਥੱਲੇ ਥੱਲੇ ਹੀ?
ਹਾਂ, ਇੱਥੋਂ ਇੱਥੋਂ ਤੱਕ ਲਾ ਦੋ, ਕਿਉਂਕਿ ਇਹ ਖੁੱਲਾ ਨਾ।
ਇਹ ਤਾਂ ਚੁੱਲ੍ਹਾ, ਇਹ ਤੇ ਸੇਕ ਸਹੀ ਪੈਣਾ ਹਨਾ।
ਹਾਂ।
ਉਹ ਪੱਥਰਾਂ ਤੇ ਸਹੀ ਨਹੀਂ ਸੇਕ ਸੀਗਾ। ਇੰਨੀ ਕੁ ਮੋਟੀ ਠੀਕ ਆ। ਹੋਰ ਵਿਚਾਰਿਆਂ ਦੀ ਨਵੀਂ ਕੜਾਹੀ ਆ। ਜੇ ਆਪਾਂ ਗੁਰੂ ਘਰ ਵਾਲੀ ਲੈ ਆਉਂਦੇ, ਉਹਦੇ 'ਚ ਜ਼ਿਆਦਾ ਵਧੀਆ ਰਹਿਣਾ ਸੀ, ਹਨਾ।
ਉਹ ਤਾਂ ਫਿਰ ਨੀਚੇ ਤੋਂ ਕਾਲੀਆਂ ਹੀ ਹੁੰਦੀਆਂ ਨਾ।
ਹਾਂ, ਕਾਲੀ ਵੀ ਹੁੰਦੀ, ਨਾਲੇ ਖੁੱਲਾ ਡੁੱਲਾ ਉਹ ਹੋ ਜਾਣਾ ਸੀਗਾ, ਟੈਨਸ਼ਨ ਨਹੀਂ ਸੀ ਕੋਈ ਵੀ।
ਹੁਣ ਜਿਵੇਂ ਇੰਨਾ ਦੁੱਧ ਵਾ, ਜੇ ਥੋੜਾ ਸੜੂਗਾ ਫੇਰ ਦੂਜਾ ਪਾਵਾਂਗੇ। ਇੱਕ ਚੀਜ਼ ਹੋਰ ਹੈਗੀ ਲਿਆਉਣ ਵਾਲੀ, ਚਾਹ ਪੋਣੀ। ਦੁੱਧ ਪੁਣਨਾ ਪੈਂਦਾ ਏ, ਚਾਹ ਪੋਣੀ ਨਾ ਪੁਣ ਕੇ ਪਾਵਾਂਗੇ।
ਹੂੰ
ਲਿਆਵੇਂਗਾ?
ਹੂੰ ਹੂੰ
ਕੜਾਹੀ ਨੂੰ ਮਿੱਟੀ ਲਾਤੀ ਆਪਾਂ, ਦੇਖਦੇ ਹੁਣ ਬਚ ਜੇ ਤਾਂ ਵਧੀਆ, ਕਾਲੀ ਨਾ ਹੋਵੇ। ਤੇ ਦੁੱਧ ਤਾਂ ਥੋੜਾ ਜਿਹਾ ਪੁਣਨਾ ਪੈਂਦਾ ਏ, ਉੱਦਾਂ ਤਾਂ ਉਹ ਪੁਣ ਕੇ ਦਿੰਦੇ ਨੇ ਦੁੱਧ, ਫਿਰ ਵੀ ਮੈਂ ਜਿਵੇਂ ਕਹਿ ਸਕਦੇ ਆਪਦੀ ਤਸੱਲੀ ਲਈ ਇੱਕ ਵਾਰੀ ਚਾਹ ਪੋਣੀ ਨਾਲ ਪੁਣ ਕੇ ਪਾਉਂਦੀ ਆ। ਵੈਸੇ ਉਹਨਾਂ ਦੀ ਕੋਲੇ ਚਾਹ ਪੋਣੀ ਰੱਖੀ ਆ, ਦੁੱਧ ਜਦੋਂ ਵੀ ਬੋਤਲਾਂ 'ਚ ਪਾਉਣਾ ਪੁਣ ਕੇ ਪਾ ਕੇ ਦਿੰਦੇ ਆ। ਵਿੱਚ ਪਾ ਦਈਏ ਦੁੱਧ। ਅੱਗ ਵੀ ਪੂਰੀ ਤੇਜ਼ ਆ ਹੁਣ ਤਾਂ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਨਿਕਲ ਗਿਆ। ਕਿੰਨੇ ਘੰਟੇ ਲੱਗਣਗੇ, ਤੈਨੂੰ ਕਿੰਨਾ ਕੁ ਆਈਡੀਆ? ਕਿੰਨੇ ਵਜੇ ਰੱਖਿਆ ਆਪਾਂ? ਦੇਸ਼ੀ ਹੋ ਗਏ, 10 ਵੱਜ ਗਏ, 10 ਵਜੇ ਰੱਖਿਆ, ਕਿੰਨੇ ਘੰਟੇ ਲੱਗ ਜਾਣਗੇ?
ਹੂੰ। I don't know, ਨਹੀਂ ਪਤਾ, ਕਦੇ ਬਣਾਇਆ ਨਹੀਂ ਨਾ। ਮੰਮੀ ਹੋਰੇ ਬਣਾਉਂਦੇ ਸੀ, ਬਸ ਦੇਖਦੇ ਹੀ ਸੀ ਜਾਂ ਖਾਂਦੇ ਸੀ।
ਹੂੰ, ਅੱਛਾ ਠੀਕ ਆ। ਹਜੇ ਆਪਣੀਆਂ ਥੋੜੀਆਂ ਬੋਤਲਾਂ ਪਈਆਂ ਦੁੱਧ ਦੀਆਂ, ਥੋੜਾ ਰਹਿ ਜੂਗਾ ਦੁੱਧ, ਫਿਰ ਆਪਾਂ ਵਿੱਚ ਹੋਰ ਬੋਤਲਾਂ ਪਾ ਦੇਵਾਂਗੇ, ਐਡ ਕਰ ਦੇਵਾਂਗੇ।
ਹਾਂ, ਫਿਰ ਹੋਰ ਪਾ
ਹੁਣ ਆਪਾਂ ਨੂੰ ਅੱਗ ਪੂਰੀ ਤੇਜ਼ ਰੱਖਣੀ ਪੈਣੀ ਵੀ ਛੇਤੀ ਉਬਲ ਜੇ, ਹਨਾ, ਛੇਤੀ ਛੇਤੀ ਉਬਲ ਜਾਵੇ।
ਹਾਂ, ਅੱਗ ਤਾਂ ਇਹਦੇ ਬਾਅਦ
ਸਾਰਾ ਦਿਨ ਖੋਏ ਤੇ ਲੰਘਣਾ ਚ। ਜਿਵੇਂ ਸਾਗ ਵਾ ਨਾ, ਸਾਗ ਅਜੇ ਫਿਰ ਵੀ ਠੀਕ ਆ, ਬੰਦਾ ਰੱਖ ਕੇ ਚਲਿਆ ਜਾਂਦਾ ਏ, ਇਹਦੇ ਤਾਂ ਕੋਲੇ ਰਹਿਣਾ ਪੈਣਾ ਹੈ।
ਇਹ ਨਹੀਂ, ਇਹਦੇ ਤਾਂ ਕੋਲੇ ਹੀ ਰਹਿਣਾ। ਹਾਂ,
ਮੈਂ ਇਟਲੀ ਦੇ ਵਿੱਚ ਇੱਕ ਵਾਰੀ ਬਣਾਇਆ ਸੀ ਘਰੇ। ਵੈਸੇ ਸਾਡੇ ਕੋਈ ਨਾ ਕੋਈ ਆਉਂਦਾ ਰਹਿੰਦਾ, ਜਿਵੇਂ ਪਿਛਲੇ ਸਾਲ ਅਮਨ ਹੁਣੀ ਆਏ ਆ, ਬ੍ਰਦਰ ਆਇਆ ਇਹਦਾ, ਹਨਾ, ਇਹਦੀ ਮੰਮੀ ਹੁਣੀ ਵੀ ਬਣਾ ਕੇ ਭੇਜ ਦਿੰਦੇ ਆ। ਅਮਨ ਦੀ ਮੰਮੀ ਨੂੰ ਬਹੁਤ ਸ਼ੌਂਕ ਵਾ, ਉਹ ਬਣਾਉਂਦੇ ਖੋਆ, ਗਜਰੇਲਾ, ਉਹਨਾਂ ਨੇ ਸਾਨੂੰ ਹਮੇਸ਼ਾ ਭੇਜ ਦਿੰਦੇ ਸੀਗੇ।
ਬਹੁਤ ਬਣਾਉਂਦੇ ਆ।
ਤੇ ਮੈਂ ਇੱਕ ਵਾਰ ਬਣਾਇਆ ਸੀ, ਮੇਰੇ ਤਾਂ ਹੱਥਾਂ ਦੇ ਵਿੱਚ ਛਾਲੇ ਹੋ ਗਏ ਸੀਗੇ, ਕਿਉਂਕਿ ਬੱਚੇ ਛੋਟੇ ਸੀ, ਹਸਬੈਂਡ ਕੰਮ ਤੇ ਸੀ, 20 ਕਿੱਲੋ ਦੁੱਧ ਤੁਹਾਨੂੰ ਪਤਾ ਇਕੱਲੇ ਬੰਦੇ ਲਈ ਬਹੁਤ ਔਖਾ ਹੋ ਜਾਂਦਾ। ਹੁਣ ਚੱਲ ਮੇਰੀ ਅਜੂਤੋ ਹੋ ਜੂਗੀ, ਹੈਲਪ ਹੋ ਜੂਗੀ, ਅਮਨ ਦੇ ਨਾਲ ਹੈਲਪ ਕਰਵਾ ਦੂਗੀ, ਦੋਨੇ ਜਾਣੀਆਂ ਰਲ ਕੇ। ਫਿਰ ਬੱਚੇ ਸਕੂਲੋਂ ਆ ਜਾਣਗੇ, ਉਹ ਵੀ ਹੈਲਪ ਕਰਵਾ ਦੇਣਗੇ। ਫਿਰ ਉਸ ਤੋਂ ਬਾਅਦ ਨਹੀਂ ਮੈਂ ਇਕੱਲੀ ਨੇ ਬਣਾਇਆ ਸੀ ਖੋਆ, ਇੰਡੀਆ ਤੋਂ ਲੈ ਆਈਦਾ ਸੀ।
ਉਦੋਂ ਨੂੰ ਉਹ ਮੁੱਕ ਗਿਆ, ਫਿਰ ਮੈਂ ਲੈ ਕੇ ਆਈ ਸੀ।
ਹਾਂਜੀ, ਪਹਿਲਾਂ ਇਹਨਾਂ ਦਾ ਬ੍ਰਦਰ ਆਇਆ ਸੀਗਾ ਅਕਸ਼ੇ, ਉਹ ਲੈ ਆਇਆ ਸੀ ਖੋਆ, ਬਰਫੀ, ਕਾਫੀ ਚੀਜ਼ਾਂ ਲਿਆਇਆ। ਕੱਦੂ ਵਾਲੀ ਬਰਫੀ ਵੀ ਬਣਾਈ ਸੀ ਤੇਰੀ ਮੰਮੀ ਹੁਣਾਂ ਨੇ ਨਾ, ਉਹਨਾਂ ਨੇ ਇੰਨੀ ਟੇਸਟੀ ਕੱਦੂ ਵਾਲੀ ਬਰਫੀ ਬਣਾ ਕੇ ਭੇਜੀ ਸੀਗੀ ਮੈਨੂੰ।
ਹਾਂਜੀ,
ਇਸ ਵਾਰ ਅਸੀਂ ਗਏ ਗਰਮੀਆਂ 'ਚ ਛੁੱਟੀ, ਤਾਂ ਕਰਕੇ ਲਿਆਏ ਨਹੀਂ, ਕਿਉਂਕਿ ਰਸਤੇ 'ਚ ਖਰਾਬ ਨਾ ਹੋ ਜੇ।
ਹੁਣ ਸਾਡਾ ਹਲੇ ਕੋਈ ਆਇਆ ਨਹੀਂ,
ਹੁਣ ਸਾਡਾ ਕੋਈ ਆਇਆ ਨੀਗਾ, ਅਸੀਂ ਅਗਲੇ ਸਾਲ ਸਾਰੇ ਜਾਣੇ ਜਾਵਾਂਗੇ, ਵਾਹਿਗੁਰੂ ਕਿਰਪਾ ਕਰਨ। ਮੇਰੇ ਇੱਕ ਬ੍ਰਦਰ ਦੇ ਪੇਪਰ ਰਹਿ ਗਏ ਬਣਨ ਵਾਲੇ, ਸੱਚੇ ਪਾਤਸ਼ਾਹ ਜੀ ਪੇਪਰ ਬਣ ਜਾਣ ਮੇਰੇ ਭਰਾ ਦੇ, ਫਿਰ ਆਪਾਂ ਸਾਰੇ ਜਾਣੇ ਟੈਂਪੂ ਟਰੈਵਲ ਕਰਵਾ ਲੈਣੀ ਅਮਨ,
ਫਿਰ ਜਾਵਾਂਗੇ ਸਾਰੇ ਇਕੱਠੇ।
ਸਾਰੇ ਇਕੱਠੇ ਜਾਵਾਂਗੇ ਟੈਂਪੂ ਟਰੈਵਲ ਕਰਾ ਕੇ। ਜੋ ਵੀ ਸਾਡਾ ਗਜਰੇਲਾ ਮੰਗਦਾ ਸੀ ਤੇ ਫਿਰ ਥੋੜਾ ਜਿਹਾ ਖੋਆ ਕੱਢ ਕੇ ਉਹਨੂੰ ਗਜਰੇਲਾ ਬਣਾ ਕੇ ਦੇਵਾਂਗੇ। ਕਈ ਦਿਨਾਂ ਦਾ ਕਹਿੰਦਾ ਸੀ ਮੰਮਾ ਗਜਰੇਲਾ ਵੀ ਬਣਾ ਦਿਓ। ਇੱਧਰੋਂ ਥੋੜੀ ਜਿਹੀ ਹਵਾ ਆਉਂਦੀ ਆ ਤਾਂ ਕਰਕੇ।
ਕਹਿੰਦਾ ਜਦੋਂ ਗਾਜੀ ਆਣੇ ਗਏ ਸੀ, ਉੱਥੇ ਗਜਰੇਲੇ ਵਾਲੀ ਬਰਫੀ ਬਣਾਈ ਸੀ, ਅਸੀਂ ਖਾਧੀ ਸੀ।
ਹਾਂ, ਤੇਰੀ ਮੰਮੀ ਨੂੰ ਬਹੁਤ ਸ਼ੌਂਕ ਆ ਨਾ, ਬਣਾ ਕੇ ਦਿੰਦੇ ਦੀਦੀ ਗਜਰੇਲੇ।
ਹਾਂ,
ਅਸੀਂ ਵੀ ਛੁੱਟੀ ਗਏ, ਸਾਨੂੰ ਵੀ ਬਣਾ ਦਿੰਦੇ ਹੁੰਦੇ ਸੀ। ਮੈਂ ਕੁੜਮਣੀ ਲੱਗਦੀ ਇਹਦੀ ਮੰਮੀ ਦੀ।
ਸਹੀ ਗੱਲ ਆ।
ਦੇਖ ਲਓ, ਮੈਂ ਕੁੜਮਣੀ ਆ ਤੇ ਮੈਂ ਦਾਦੀ ਵੀ ਆ।
ਸਹੀ ਗੱਲ ਆ, ਦਾਦੀ।
ਮੈਂ ਦਾਦੀ ਵੀ ਬਣੀ ਹੋਈ ਆ ਤੇ ਕੁੜਮਣੀ ਵੀ ਹੈਗੀ ਆ ਮੈਂ। ਇਹਦੀ ਮੰਮੀ ਮੇਰੀ ਕੁੜਮਣੀ ਲੱਗਦੀ ਆ ਤੇ ਫਿਰ ਸਾਡੀ ਕੁੜਮਣੀ ਬਣਾ ਕੇ ਦਿੰਦੀ ਹੁੰਦੀ ਆ ਮੈਨੂੰ, ਸਾਨੂੰ, ਕੁੜਮ ਨੂੰ, ਬੱਚਿਆਂ ਨੂੰ, ਹਨਾ। ਅੱਗ ਤਾਂ ਬਹੁਤ ਤੇਜ਼ ਹੋ ਗਈ ਹੁਣ।
ਹਾਂ।
ਬਸ ਇੱਕ ਵਾਰ ਉਬਲਣ ਜੇ ਲੱਗ ਜੇ ਨਾ, ਫਿਰ ਹੌਸਲਾ ਜਿਹਾ ਹੋ ਜੂ ਵੀ ਚੱਲ ਉਬਾਲੇ ਆਉਣ ਲੱਗ ਗਏ, ਹਨਾ। ਕੋਈ ਲੱਕੜ ਹੈਗੀ ਜਿਹਦਾ ਜ਼ਿਆਦਾ ਧੂੰਆਂ, ਹਨਾ।
Ciao.
Ciao, ciao.
Come stai?
Tutto bene, tutto bene.
Bene, bene, sì, bene.
ਅਮਨ ਸਾਡੇ ਮਾਲਕ ਨੂੰ ਮਿਲੀ ਅੱਜ।
Mo la mando in India, eh?
Sì.
<laughs>
ਬਹੁਤ ਵਧੀਆ ਵਾ। Vieni.
Andiamo dish.
Ah sì?
Sì.
Indiano. Come latte?
Ah, stai a fare latte. Che va bene quello.
Sì, mi serve, sì.
Quello che ci fate?
Grazie mille.
Formaggio?
No.
Latte.
ਉਹ ਕਹਿੰਦਾ ਕੀ ਬਣਾਉਣਾ ਵਾ?
Ah, fate il latte, lo bollite.
Una volta una indiana regalo te dolce.
Ah, sì, capito.
ਇਹਨੂੰ ਬਰਫੀ ਲਿਆ ਕੇ ਦਿੱਤੀ ਸੀ ਕਿਸੇ ਇੰਡੀਅਨ ਨੇ।
Vabbè, ma ti potevi far portare un po' di legna da babbuno, no? Ce n'è tanta di legna su.
ਦੁੱਧ ਲੱਗ ਗਿਆ ਆਪਣਾ ਉਬਲਣ ਤੇ ਇੱਧਰ ਮਿਹਨਤ ਜਾਰੀ ਆ, ਦੇਖਦੇ ਕਿੰਨੇ ਘੰਟੇ ਲੱਗਦੇ ਆ। ਸ਼ਿਫਟਾਂ ਲੱਗਣਗੀਆਂ ਹਨਾ, ਵਿੱਚ ਦੀ ਮੇਰੀ ਸ਼ਿਫਟ ਲੱਗੂਗੀ, ਵਿੱਚ ਦੀ ਅਮਨ ਦੀ ਸ਼ਿਫਟ ਲੱਗੂਗੀ।
ਹਾਂਜੀ।
ਬਹੁਤ ਵਧੀਆ ਲੱਗਦਾ, ਬਿਲਕੁਲ ਐਂ ਲੱਗਦਾ ਜਿਵੇਂ ਆਪਾਂ ਇੰਡੀਆ ਬਾਹਰ ਬੈਠੇ ਹੁੰਦੇ ਚੁੱਲ੍ਹੇ ਚੌਂਕੇ ਤੇ, ਹਨਾ, ਜਿਵੇਂ ਇੰਡੀਆ ਚੁੱਲ੍ਹੇ ਚੌਂਕੇ ਤੇ ਬਹਿ ਕੇ ਬਣਾਉਂਦੇ ਨੇ, ਉਹੀ ਫੀਲਿੰਗ ਜਿਹੀ ਆ ਰਹੀ ਆ।
ਸਹੀ ਗੱਲ ਆ।
ਸਾਡਾ ਮਾਲਕ ਆ ਗਿਆ ਸੀ, ਕਿਉਂਕਿ ਇੱਥੇ ਆਪਾਂ ਖੁੱਲ੍ਹੇ ਦੇ ਵਿੱਚ ਇੰਡੀਆ ਤਾਂ ਅੱਗ ਮਚਾਉਂਦੇ, ਇੱਥੇ ਮਚਾਉਂਦੇ ਨਹੀਂ ਨਾ ਹੈਗੇ।
ਭੱਜ ਲਈਆਂ ਸੀ ਚੁੱਲ੍ਹਾ ਛੱਡ ਕੇ।
ਅਮਨ ਤਾਂ ਡਰ ਗਈ ਵੀ ਕਿਤੇ ਉਹ ਨਾ ਕਹਿ ਦੇਵੇ, ਅੱਗੇ ਡਰੀ ਜਾਂਦੀ, ਕਹਿੰਦੀ ਕੰਟਰੋਲੇ ਵਾਲੇ ਨਾ ਆ ਜਾਣ, ਕਿਉਂਕਿ ਇੱਥੇ ਕਾਨੂੰਨ ਆਪਾਂ ਇਦਾਂ ਅੱਗ ਨਹੀਂ ਮਚਾ ਸਕਦੇ। ਲੱਕੜਾਂ
ਮੈਂ ਕਿਹਾ ਹੋਰ ਚਾਚੀ ਕੰਟਰੋਲਾ ਹੋ ਜੇ।
ਖੋਆ ਹੀ ਮਹਿੰਗਾ ਪੈ ਜੇ ਆਪਾਂ ਨੂੰ, ਮੂਲਤਾ ਆ ਜੇ ਵੀ ਇਦਾਂ ਆਪਾਂ ਜਿਵੇਂ ਪਲਾਸਟਿਕ ਨਹੀਂ ਮਚਾ ਸਕਦੇ ਹੁੰਦੇ।
ਹੋਰ।
ਲੱਕੜਾਂ ਦਾ ਕੋਈ ਗੱਲ ਨਹੀਂ, ਲੀ ਨਹੀਂ ਆ, ਤੁਹਾਨੂੰ ਮੈਂ ਇੱਕ ਬਲੌਗ 'ਚ ਦੱਸਿਆ ਵੀ ਆ, ਲੱਕੜਾਂ ਆਪਾਂ ਮਚਾ ਸਕਦੇ ਹੁੰਨੇ ਆ। ਤੇ ਉਹ ਵੈਸੇ ਸਾਨੂੰ ਕਹਿੰਦਾ ਵੀ ਇਹ ਤੁਸੀਂ ਅੰਦਰ ਮਚਾ ਲੈਂਦੇ, ਤੇ ਫਿਰ ਕਿਉਂਕਿ ਤੁਹਾਨੂੰ ਆਪਾਂ ਨੂੰ ਤਾਂ ਇੰਡੀਅਨ ਨੂੰ ਪਤਾ ਵੀ ਜਿਹੜਾ ਖੋਆ ਹੈ ਖੁੱਲ੍ਹੇ ਦੇ ਵਿੱਚ ਦੀਂਦਾ ਏ, ਚਾਨਣ ਦੇ ਵਿੱਚ ਪਤਾ ਲੱਗਦਾ ਆਪਾਂ ਨੂੰ ਰਿੱਝਦੇ ਦਾ, ਅੰਦਰ ਪਤਾ ਨਹੀਂ ਲੱਗਦਾ। ਫਿਰ ਅਸੀਂ ਉਹਨੂੰ ਬਹੁਤ ਔਖਾ ਸਮਝਾਇਆ, ਕਹਿੰਦਾ ਵੀ ਫਰਮਾਜੋ ਬਣਾਉਣ ਲੱਗੀਆਂ ਵਾ,
ਆਹੋ, ਉਹ ਤਾਂ ਕਹਿੰਦਾ ਪਨੀਰ ਬਣਾਉਣ ਲੱਗੀਆਂ ਵੀ ਇੰਨੇ ਦੁੱਧ ਦਾ ਅਸੀਂ ਪਨੀਰ ਕੀ ਕਰ।
ਫਰਮਾਜੋ ਦੀ ਫੈਕਟਰੀ ਖੋਲੀ ਅਸੀਂ, ਹਨਾ।
ਹਾਂ।
ਤੇ ਫਿਰ ਅਸੀਂ ਉਹਨੂੰ ਸਮਝਾਇਆ ਵੀ ਇਹ ਇੰਡੀਅਨ ਵਾਲੀ ਜਿਹੜੀ ਬਰਫੀ ਹੁੰਦੀ ਆ ਉਹ ਬਣਾਉਣ ਲੱਗੇ। ਇਹਨੂੰ ਇੱਕ ਵਾਰੀ ਕਿਸੇ ਨੇ ਰਗਾਲੋ ਕੀਤੀ ਸੀ, ਇਹ ਲੋਕ ਘੱਟ ਖਾਂਦੇ ਆ, ਆਪਾਂ ਹੀ ਬਾਹਲਾ ਮਿੱਠਾ ਵਗੈਰਾ ਇਹ ਚੀਜ਼ਾਂ ਜ਼ਿਆਦਾ। ਫਿਰ ਇਹ ਕਹਿੰਦਾ ਵੀ ਬਾਹਲੀ ਮਿੱਠੀ ਆ ਉਹ ਤਾਂ ਬਰਫੀ, ਕਹਿੰਦਾ ਖਾ ਲਓਗੇ? ਮੈਂ ਕਿਹਾ ਲਿਆ ਦੇ, ਕੋਈ ਗੱਲ ਨਹੀਂ।
ਹੂੰ।
ਫਿਰ ਆਪਾਂ ਖਾ ਲਈ ਸੀ। ਇੰਡੀਆ ਦੇ ਵਿੱਚ ਖੋਏ ਦੀ ਬਰਫੀ ਜ਼ਿਆਦਾ ਵਧੀਆ ਬਣਾਉਂਦੇ ਆ, ਇੱਥੇ ਹਜੇ ਫਿਰ ਵੀ ਮੀਡੀਅਮ ਜਿਹੀ ਆ। ਮੈਂ ਜਿਉਂ ਇੰਡੀਆ ਦੀ ਖਾਧੀ ਹੋਈ ਆ ਪਿਓਰ ਖੋਏ ਦੀ ਬਰਫੀ, ਇੱਥੇ ਨਹੀਂ ਖਾਧੀ। ਤੇ ਅੱਜ ਜੇ ਵਧੀਆ ਖੋਆ ਵੱਧ ਨਿਕਲਿਆ ਫਿਰ ਆਪਾਂ ਬਰਫੀ ਵੀ ਬਣਾਵਾਂਗੇ।
ਹਾਂਜੀ।
ਮਿਹਨਤਾਂ ਹੁੰਦੀਆਂ ਖੋਆ ਬਣਾਉਣ ਲਈ।
ਇਦਾਂ ਲੱਕੜ ਤਿਆਰ ਕੀਤੀ ਜਾਂਦੀ ਹੈ। ਬਰਾਵਾ।
ਆ ਦੇਖ।
ਮਸਾਂ ਅਸੀਂ ਲੱਕੜਾਂ ਇਕੱਠੀਆਂ ਕੀਤੀਆਂ ਸਾਰੀਆਂ। ਹਾਂ, ਇਹਨੂੰ ਦੇਖਿਆ, ਇਟਲੀ ਆ ਕੇ ਕੁੜੀਆਂ ਕਿੰਨੀਆਂ ਮਿਹਨਤੀ ਹੋ ਜਾਂਦੀਆਂ ਵਾ।
ਹਾਂ, ਘਰੇ ਕੁਛ ਨਹੀਂ ਕਰਦੀਆਂ, ਇੱਥੇ ਆ ਕੇ ਸਾਰਾ ਕੁਛ।
ਹਾਂ, ਸਹੀ ਗੱਲ ਆ। ਦੇਖ ਲਓ, ਰਾਤਾਂ ਤੱਕ ਕੰਮ ਤੇ ਵੀ ਕੋਈ ਵੀ ਆਪਣੇ ਆਪ ਬੰਦਾ ਸਿੱਖ ਜਾਂਦਾ ਸਾਰਾ ਸਰ।
ਸਹੀ ਗੱਲ। ਲਓ ਚਾਚੀ, ਆ ਲਾਓ ਹੁਣ।
ਹਾਂ, ਇਹ ਸਹੀ ਹੈ ਸਾਰੀਆਂ। ਹੋਰ ਵੀ ਮੈਂ ਲਿਆਉਂਦੀ, ਉਹ ਵੀ ਫੱਟੀਆਂ ਆਪਾਂ ਕਰਾਂਗੇ ਇੱਦਾਂ। ਦੁੱਧ ਸਾਡਾ ਥੋੜ੍ਹਾ ਥੋੜ੍ਹਾ ਤਾਂ ਰਿੱਝ ਗਿਆ। ਹੋਰ ਵੀ ਬੋਤਲਾਂ ਪਾਤੀਆਂ ਸੀ ਨਾਲ ਦੀ ਨਾਲ।
ਲਾਓ ਚਾਚੀ ਮੰਮੀ।
ਚਾਰਜਰ ਦੀ ਵੀ ਤਾਰ ਆਪਾਂ ਕੋਲੇ ਹੀ ਲੈ ਆਂਦੀ, ਬਿਜਲੀ ਸਿਸਟਮ ਵੀ ਕੋਲੇ ਹੀ ਆ ਸਾਡੇ ਸਾਰਾ। ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿਚਨ ਸਾਡੀ। ਚਲੋ ਚਾਰਜਰ ਲਾ ਦਈਏ, ਬੈਟਰੀ ਲੋ ਹੋ ਜਾਣੀ ਸੀਗੀ। ਦੇਸੀ ਰਸੋਈ ਆ ਸਾਡੀ ਇਹ, ਬਾਹਰ ਬਣਾਇਆ ਚੌਂਕਾ ਚੁੱਲ੍ਹਾ, ਚੌਂਕਾ ਚੁੱਲ੍ਹਾ ਆ ਆਪਣਾ। ਅੱਖਾਂ 'ਚ ਧੂੰਆਂ ਪੈ ਗਿਆ ਤਾਂ ਬਹੁਤ ਮਿਹਨਤ ਹੋਈ ਜਾਂਦੀ। ਹਜੇ ਮੈਂ ਆਹ ਚੱਕ ਕੇ ਸਾਰਾ ਸਾਫ਼ ਕਰਦੀ ਹਾਂ। ਇੱਕ ਸਾਈਡ ਤੇ ਲਾ ਲਈਏ ਨਾ ਸਾਰੀਆਂ ਲੱਕੜਾਂ, ਸਾਰੀਆਂ ਭੰਨੀਆਂ ਹੋਈਆਂ ਲੱਕੜਾਂ ਇੱਥੇ ਰੱਖਦੇ ਹਾਂ। ਆਪਣੀਆਂ 3 ਬੋਤਲਾਂ ਰਹਿ ਗਈਆਂ ਵਿੱਚ ਪਾਉਣ ਵਾਲੀਆਂ। ਥੋੜ੍ਹਾ ਥੋੜ੍ਹਾ ਤਾਂ ਬਸ ਰਿੱਝਣਾ ਸ਼ੁਰੂ ਹੋ ਗਿਆ। ਥੋੜ੍ਹੀ ਥੋੜ੍ਹੀ ਵਿੱਚ ਹਵਾ ਚੱਲਦੀ ਕਰਕੇ ਫਿਰ ਆਪਾਂ ਆਹ ਨਾਲ ਫੱਟੇ ਲਾ ਲਏ ਆ। ਧੂੰਆਂ ਵੀ ਸੈੱਟ ਹੋ ਗਿਆ। ਹੁਣ ਆਪਾਂ ਸਾਰੀ ਆਪਣਾ ਸਾਫ਼ ਕਰਦੇ ਹਾਂ, ਕੋਲੇ ਰੱਖ ਲੈਂਦੇ ਨਾਲ ਦੀ ਨਾਲ। ਬਾਕੀ ਜੇਕਰ ਕੋਈ ਨਵੇਂ ਭੈਣ ਭਰਾ ਬਲੌਗ ਦੇਖਣਗੇ, ਇਹ ਨਾ ਸੋਚੋ ਵੀ ਇਟਲੀ ਵਾਲਿਆਂ ਦੀ ਸੱਚੀ ਕਿਚਨ ਇਹੀ ਆ, ਕਿਉਂਕਿ ਸਾਗ ਵਾਲੇ ਬਲੌਗ ਦੇ ਵਿੱਚ ਕਿਸੇ ਨੇ ਲਿਖ ਵੀ ਦਿੱਤਾ ਸੀ, ਹਾਏ ਤਰਸ ਆਉਂਦਾ ਦੀਦੀ ਤੁਹਾਡੇ ਤੇ ਵੀ ਕਿੱਦਾਂ, ਹਾਂ ਵੀ ਕਿੱਦਾਂ ਦੇ ਹਾਲਾਤ ਵਾ।
ਵੀ ਤੁਹਾਡੀ ਕਿਚਨ ਇਹੀ ਹੈ।
ਉਹ ਤਾਂ ਵੀਰੇ ਮੈਨੂੰ ਸ਼ੌਂਕ ਵਾ ਵੀ ਚੁੱਲ੍ਹੇ ਤੇ ਆਪਾਂ ਬਣਾ ਲਈ ਦੀ ਚੀਜ਼, ਵੀ ਹਾਂ ਵੀ ਚੰਗਾ ਲੱਗਦਾ, ਟਾਈਮ ਸਪੈਂਡ ਹੋ ਜਾਂਦਾ।
ਬਸ ਅਸੀਂ ਪੰਗੇ ਲੈਂਦੇ ਰਹਿੰਦੇ ਆ।
ਅਸੀਂ ਹੁਣ ਇਕੱਠੇ ਲੱਗੀਆਂ ਹੋਈਆਂ ਦੋਨੇ ਜਾਣੀਆਂ, ਤੇ ਉਹ ਮੈਂ ਚੁੱਲ੍ਹੇ ਤੇ ਸਾਗ ਬਣਾਇਆ ਸੀ ਨਾ, ਕਿਸੇ ਨੂੰ ਲੱਗਾ ਵੀ ਖਣੀ ਸੱਚੀ ਇਟਲੀ ਦੇ ਵਿੱਚ ਇੱਦਾਂ ਦੀ ਲਾਈਫ ਵਾ। ਸਾਡੀ ਤਾਂ ਬਹੁਤ ਸੋਹਣੀ ਕਿਚਨ ਉੱਪਰ ਬਣੀ ਹੋਈ ਆ, ਤੇ ਉਹ ਮੈਨੂੰ ਸ਼ੌਂਕ ਵਾ। ਅੱਜ ਵੀ ਅਸੀਂ ਆਪਣਾ ਸ਼ੌਂਕ ਹੀ ਪੂਰਾ ਕਰਦੀਆਂ ਵਾ। ਸਾਡੇ ਮਾਲਕਾਂ ਦੇ ਭੱਠੀਆਂ ਵੀ ਹੈਗੀਆਂ, ਕਿਉਂਕਿ ਪਾਲਟੀ ਕਰਦੇ ਰਹਿੰਦੇ ਆ ਤੇ ਸਭ ਕੁਛ ਹੈਗਾ, ਪਰ ਮੈਨੂੰ ਲੱਗਾ ਵੀ ਚੁੱਲ੍ਹੇ ਤੇ ਜਿਹੜਾ ਸਵਾਦ ਆਉਂਦਾ ਉਹ ਵੱਖਰਾ ਹੀ ਆ। ਹੁਣ ਮੈਂ ਮੂੰਗਫਲੀ ਲੈ ਕੇ ਆਉਂਦੀ, ਉੱਪਰੋਂ ਗੱਚਕ ਲੈ ਕੇ ਆਉਂਦੀ ਆ, ਇੱਥੇ ਬਹਿ ਕੇ ਮੂੰਗਫਲੀ ਖਾਵਾਂਗੇ, ਗੱਚਕ ਵੀ, ਤੇ ਚਾਹ ਪੀਂਦੇ ਘੁੱਟ ਘੁੱਟ। ਅਮਨ ਬਣਾ ਕੇ ਲਿਆਵਾਂ ਥੋੜ੍ਹੀ ਚਾਹ ਬਣਾ ਕੇ ਲਿਆਉਂਦੇ ਆ। ਤੇ ਮੈਂ ਕਿਹਾ ਫਿਰ ਮੈਂ ਦੱਸਦਾ, ਕਈਆਂ ਨੂੰ ਇਹ ਹੋ ਜਾਂਦਾ ਵੀ ਖਣੀ ਇਹਨਾਂ ਦੀ ਲਾਈਫ ਇੱਦਾਂ ਦੀ ਇਟਲੀ ਦੇ ਵਿੱਚ।
ਸਹੀ ਗੱਲ ਹੈ।
ਹਵਾ ਜ਼ਿਆਦਾ ਪੈਂਦੀ, ਆਪਾਂ ਸਾਈਡਾਂ ਤੇ ਪੱਥਰ ਲਾਉਂਦੇ ਆ।
ਅਸੀਂ ਮੰਮੀ ਇਹ ਨਾ ਮੈਂ ਤੁਹਾਨੂੰ ਦੱਸਦੀ ਹਾਂ, ਇਹ ਨਾ ਜਿਵੇਂ ਡੰਡੇ ਲਾ ਕੇ, ਤਿੰਨ ਡੰਡੇ ਲਾ ਕੇ ਉੱਤੇ ਪੱਤੀਆਂ ਰੱਖੀਆਂ ਵੀ ਆ, ਆਸੇ ਪਾਸੇ ਤੋਂ ਵੀ ਖੁੱਲਾ ਹੀ ਆ।
ਚੁੱਲ੍ਹਾ ਏ।
ਤੀਜੇ ਹਿੱਸੇ ਦਾ ਨਿਕਲਦਾ ਹੁੰਦਾ, ਜਿਵੇਂ 15 ਕਿਲੋ ਦੁੱਧ ਆ ਹਨਾ, ਮੰਮੀ ਕਹਿੰਦੇ 2.5-3 ਕਿਲੋ ਖੋਆ ਆਰਾਮ ਨਾਲ ਨਿਕਲਣਾ ਚਾਹੀਦਾ।
ਮੈਂ ਤਾਂ ਕਹੀ ਜਾਂਦੀ ਵੀ 15-20 ਕਿੱਲੋ ਚੋਂ ਕਿੱਲੋ ਹੀ ਨਿਕਲੂਗਾ।
ਕਿਲੋ ਬਸ।
ਤੇ ਫਿਰ ਅਮਨ ਦੀ ਮੰਮੀ ਬਹੁਤ ਖੋਆ ਬਣਾਉਂਦੇ ਆ, ਤੇ ਉਹਨਾਂ ਤੋਂ ਆਪਾਂ ਐਡਵਾਈਜ਼ ਲਈ ਆ, ਪੁੱਛਦੇ ਆ ਵੀ ਕਿੰਨਾ ਕੁ ਨਿਕਲੂਗਾ। ਚਲੋ ਮਿਹਨਤ ਰਾਸ ਆ ਜਾਵੇ, ਜੇ 3 ਕਿੱਲੋ ਨਿਕਲਿਆ ਤਾਂ ਵਧੀਆ ਏ।
ਮੈਨੂੰ ਵੀਡੀਓ ਕਾਲ ਕਰਕੇ ਦਿਖਾ।
ਅੱਛਾ, ਦੀਦੀ ਨੇ ਵੀਡੀਓ ਕਾਲਿੰਗ ਆ, ਉਹ ਹੁਣ ਸਹੀ ਹੋ ਜਾਣਾ ਅਮਨ। ਆਏ ਨਾ ਇਧਰੋਂ ਵੀ ਸਾਰੇ ਖੁੱਲਾ, ਇਧਰੋਂ ਵੀ ਸਾਰੇ, ਤਾਂ ਕਰਕੇ ਹਵਾ ਪੈਂਦੀ ਹੈ। ਬਾਕੀ ਇੱਧਰ ਤਾਂ ਅਸੀਂ ਗੱਤੇ ਲਾ ਲਏ। ਦਿਖਾ ਦੀਦੀ ਨੂੰ ਆਪਣੀ ਦੇਸੀ ਰਸੋਈ ਏ।
ਹੁਣ ਅਸੀਂ ਪੂਰੇ ਐਕਸਪੀਰੀਅੰਸ ਵਾਲੇ ਬੰਦਿਆਂ ਨੂੰ ਫੋਨ ਲਾਇਆ ਵਾ, ਜਿਹੜੇ ਇੰਡੀਆ ਦੇ ਵਿੱਚ ਬਹੁਤ ਖੋਆ ਬਣਾਉਂਦੇ ਆ। ਦਰਸ਼ਨ ਕਰਵਾ ਦੀਦੀ ਦੇ ਇਹਦੇ ਵਿੱਚ ਦੀ।
ਖੜ ਜਾ, ਦਿਖਾਉਣੀ ਆ। ਮੰਮੀ, ਸਹੀ ਹੋ ਕੇ ਬੈਠੋ ਮਾੜਾ ਜਿਹਾ।
ਆਹ ਦੇਖ ਲਾ।
ਮੰਮੀ, ਸਹੀ ਹੋ ਕੇ ਬੈਠੋ, ਖੜ ਜਾ। ਦਿਖਣਾ ਨੀਗਾ।
ਦਿਸਣਗੇ। ਇਹ ਮੇਰੀ ਕੁੜਮਣੀ ਆ ਜੀ, ਅਮਨ ਦੀ ਮੰਮੀ ਆ। ਇਹਨਾਂ ਨੂੰ ਪੂਰਾ ਐਕਸਪੀਰੀਅੰਸ ਵਾ ਖੋਆ ਬਣਾਉਣ ਦਾ, ਸਾਰਿਆਂ ਨੂੰ ਬਣਾ ਕੇ ਖਵਾਉਂਦੇ ਆ। ਇਹੀ ਧੰਦਾ ਮਾਮਾ ਦਾ ਸੌਖ ਆ ਨਾ, ਸਹੀ ਗੱਲ ਆ।
ਸਹੀ ਗੱਲ ਆ।
ਸਹੀ ਗੱਲ ਆ ਵੀ ਹੁਣ ਬਣੀ ਆ ਗੱਲ, ਚੌਰ ਵਾਲਾ ਚੁੱਲ੍ਹਾ ਬਣ ਗਿਆ, ਜਿਵੇਂ ਚੌਰ ਬਣੀ ਹੁੰਦੀ ਆ। ਹੁਣ ਸੇਕ ਵੀ ਬਹੁਤ ਵਧੀਆ ਪੈਂਦਾ ਏ। ਇੱਕ ਹੋਰ ਬੋਤਲ ਪਾ ਲਈਏ ਹੁਣ ਵਿੱਚ?
ਹਾਂਜੀ।
ਰਿੱਝ ਤਾਂ ਗਿਆ ਕਾਫੀ, ਪੈ ਜਾਣੀ ਇੱਕ ਬੋਤਲ। ਇੱਕ ਕੜਾਹੀ ਛੋਟੀ ਕਰਕੇ ਸਾਨੂੰ ਉੱਪਰ ਦੀ ਉੱਪਰ ਦੁੱਧ ਪਾਉਣਾ ਪੈਂਦਾ ਏ।
ਸਾਨੂੰ ਪਾਣੀ ਉੱਪਰ ਦੀ ਉੱਪਰ ਮੰਮੀ ਹੋਰ ਪਾਉਣਾ ਪੈਂਦਾ ਦੁੱਧ, ਕੜਾਹੀ ਛੋਟੀ ਹੈ ਨਾ।
ਹੁਣ ਰੋਟੀ ਦਾ ਵੀ ਸਾਡਾ ਟਾਈਮ ਹੋ ਗਿਆ, 11:45 ਹੋ ਗਏ। ਹਸਬੈਂਡ ਮੇਰੇ ਕੰਮ ਤੋਂ ਆਉਣ ਵਾਲੇ ਆ। ਮੈਂ ਉੱਪਰ ਜਾ ਕੇ ਰੋਟੀ ਬਣਾਉਣੀ ਆ, ਨਾਲੇ ਸਾਨੂੰ ਵੀ ਭੁੱਖ ਲੱਗੀ ਪਈ ਆ। ਰੋਟੀ ਆਪਾਂ ਬਣਾ ਲਿਆ ਏ, ਸਾਗ, ਮੱਖਣ, ਲੱਸੀ, ਮਿੱਸੀਆਂ ਰੋਟੀਆਂ। ਹਸਬੈਂਡ ਮੇਰੇ ਆ ਗਏ ਸੀਗੇ ਕੰਮ ਤੋਂ ਵੀ, 12 ਵਜੇ ਰੋਟੀ ਖਾਣ ਆਉਂਦੇ ਘਰੇ। ਦੇਖਦੇ ਆ ਕੀ ਕਰਦਾ ਬੱਚਾ, ਕਿੱਥੋਂ ਕੁ ਤੱਕ ਪਹੁੰਚਿਆ।
ਬਸ ਇੱਕ ਬੋਟਲ ਰਹਿ ਗਈ।
ਸਾਰੇ ਪਾਤੇ ਤੂੰ? ਹਾਏ ਨੀ ਮੈਂ ਮਰ ਜਾ।
ਆਹ ਸੀ ਇੱਕ ਹੋਰ ਲੱਕੜ ਉਧਰੋਂ ਲੱਭ ਕੇ ਲਿਆਂਦੀ।
ਹਾਏ, ਥੱਕ ਤਾਂ ਨਹੀਂ ਗਿਆ?
ਨਹੀਂ ਨਹੀਂ ਨਹੀਂ, ਲਿਆਓ ਮੈਂ ਫੜਾ।
ਰੋਟੀ ਖਾ ਲਓ ਜੀ। ਹਾਂਜੀ, ਚਲ ਅਸੀਂ ਹੁਣ ਇੱਥੇ ਬਹਿ ਕੇ ਦੋਨੇ ਜਾਣੀਆਂ ਚਾਚੀ ਭਤੀਜੀ ਰੋਟੀ ਖਾਵਾਂਗੇ। ਹੁਣ ਉਦੋਂ ਬਾਅਦ ਜੁਬੀ ਨੇ ਆ ਜਾਣਾ। ਮੇਰੇ ਤਾਂ ਨਾ ਅੱਧੀ ਦਿਹਾੜੀ ਤਾਂ।
ਆਹ ਦੇਖੋ, ਸਾਰੀਆਂ ਹੋ ਗਈਆਂ, ਬਸ ਇੱਕ ਉਹ ਰਹਿ ਗਈ।
ਹਾਂ, ਇੱਕ ਰਹਿ ਗਈ।
ਲਾਲ ਹੋ ਗਿਆ ਨਾ, ਦੇਖੋ।
ਹਾਂ ਨਾ, ਰੈੱਡ ਰੈੱਡ ਦੁੱਧ ਹੋ ਗਿਆ।
ਹਾਂ, ਬਹੁਤ ਉਬਾਲੇ ਆਏ, ਫਿਰ ਮੈਂ ਤਾਂ ਹੀ ਨਾਲ ਨਾਲ ਕਰਕੇ ਪਾਈ ਗਈ।
ਹਾਂ, ਇਦਾਂ ਹੈ ਜੇ ਪਰਿਵਾਰ ਹੋਵੇ ਆਪਦੇ ਨਾਲ ਨਾ ਬਹੁਤ ਸੌਖਾ ਹੋ ਜਾਂਦਾ ਏ। ਕੱਲੀ ਨੂੰ ਮੈਨੂੰ ਸੱਚੀ ਬਹੁਤ ਔਖਾ ਹੁੰਦਾ, ਕਈ ਵਾਰੀ ਮੈਂ ਬਿਮਾਰ ਵੀ ਹੋਵਾਂ ਤੇ ਐਵੇਂ ਨਹੀਂ ਕਹਿੰਦੇ ਵੀ ਪਰਿਵਾਰ ਦਾ ਹੋਣਾ ਬਹੁਤ ਜ਼ਰੂਰੀ ਆ। ਹੁਣ ਮੈਂ ਉੱਪਰ ਰੋਟੀ ਬਣਾ ਕੇ ਲਿਆਈ ਆ ਤੇ ਇਹਨੇ ਵਿਚਾਰੇ ਨੇ ਸਾਰਾ ਦੁੱਧ ਸਾਰਾ ਰਿੰਨ੍ਹ ਲਿਆ। ਤੇ ਫਿਰ ਮੈਂ ਜੁਬੀ ਨੇ ਆ ਜਾਣਾ, ਉਹਨੂੰ ਰੋਟੀ ਬਣਾ ਕੇ ਦੇਣੀ ਆ, ਉਹ ਆ ਜਾਂਦਾ 1:45।
ਫਿਰ ਜੱਸੂ ਨੇ ਆ ਜਾਣਾ।
ਫਿਰ ਜੈਸਮੀਨ ਆ ਜਾਂਦੀ, ਫਿਰ ਉਹਨੂੰ ਬਣਾ ਕੇ ਦਿੰਦੀ। ਮੇਰਾ ਵੀ ਸਾਰਾ ਦਿਨ ਜਾਣੀ ਕਿ ਕਿਚਨ 'ਚ ਨਿਕਲ ਜਾਂਦਾ ਏ। ਫਿਰ ਜਦੋਂ ਇਹ ਸਾਰੇ ਆਏ ਹੁੰਦੇ ਹੈਲਪ ਬਹੁਤ ਹੋ ਜਾਂਦੀ ਆ। ਫਿਰ ਆਪਾਂ ਰਲ ਕੇ ਖਾਵਾਂਗੇ ਖੋਆ। ਹੁਣ ਆਪਾਂ ਖਾਂਦੇ ਪਹਿਲਾਂ ਰੋਟੀ, ਇੱਥੇ ਹੀ ਸਾਰੇ ਬੈਠ ਕੇ ਇੱਥੇ ਖਾਵਾਂਗੇ ਖੁੱਲ੍ਹੇ ਡੁੱਲੀ ਜਗ੍ਹਾ ਦੇ ਵਿੱਚ। ਅੱਜ ਤਾਂ ਬਿਲਕੁਲ ਇੰਡੀਆ ਵਾਲੀ ਫੀਲਿੰਗ ਆਉਂਦੀ ਆ। ਕੋਲੇ ਆਪਣਾ ਖੋਆ ਬਣੀ ਜਾਂਦਾ, ਜਿਵੇਂ ਆਪਣੇ ਇੰਡੀਆ ਚੌਂਕਾ ਚੁੱਲ੍ਹਾ ਹੁੰਦਾ। ਤੇ ਇੱਧਰ ਅਸੀਂ ਖਾਈ ਜਾਂਦੇ ਰੋਟੀ, ਚਾਚੀ ਭਤੀਜੀ ਦੋਨੇ ਜਾਣੀਆਂ। ਮੈਂ ਵੀ ਹੱਥ ਤੇ ਰੋਟੀ ਰੱਖੀ ਹੈ, ਨਾਲ ਦੀ ਨਾਲ ਖੋਆ ਹਿਲਾਉਂਦੇ ਆਪਾਂ। ਲਾਸਟ ਬੋਤਲ ਰਹਿ ਗਈ ਆਪਣੀ, ਇੱਧਰ ਵੀ
ਇੱਧਰ ਆ ਸੀ ਤੁਹਾਡੇ ਪਿੱਛੇ। ਚਲੋ ਬਸ ਹੁਣ ਰਿੱਝੀ ਜਾਊਗਾ, ਕੋਈ ਟੈਨਸ਼ਨ ਨਹੀਂ, ਹੁਣ ਸਾਰਾ ਪੈ ਗਿਆ।
ਹੁਣ ਟੈਨਸ਼ਨ ਨਹੀਂ। ਉਹਨਾਂ ਕੀ ਆ।
ਨਾਲ ਦੀ ਨਾਲ ਜ਼ਮੀਨ ਵੀ ਵਾਹ ਗਏ, ਕਿਉਂਕਿ ਹੁਣ ਮੈਂ ਮੇਥੀ ਬੀਜਣ ਵਾਲੀ ਰਹਿ ਗਈ ਸੀ ਮੇਰੀ, ਮੇਥੀ ਬੀਜ ਲਏ ਸੀ। ਆਹ ਚੱਕ ਡਿੱਗ ਪਿਆ। ਮੇਥੀ ਬੀਜਣੀ ਆ, ਮੂਲੀਆਂ ਥੋੜੀਆਂ ਹੋਈਆਂ, ਸਹੀ ਨਹੀਂ ਹੋਈਆਂ, ਉਹ ਵੀ ਦੁਬਾਰਾ ਬੀਜਣੀਆਂ, ਤਾਂ ਕਰਕੇ ਨਾਲ ਦੀ ਨਾਲ ਜ਼ਮੀਨ ਵੀ ਵਾਹ ਗਏ। ਉਧਰ ਅਮਨ ਲੱਕੜਾਂ ਵੱਢਦੀ ਆ। ਹਾਏ, ਸੱਚੀ ਬਹੁਤ ਮਿਹਨਤ ਲੱਗਦੀ ਆ। ਬੰਦਾ ਕਹਿ ਦਿੰਦਾ ਹਲਵਾਈ ਨੂੰ ਹਨਾ, ਤੇ ਮਿਹਨਤ ਬਹੁਤ ਵਾ ਇਹਦੇ ਚ। ਆਪਾਂ ਕਹਿ ਦਿੰਦੇ ਆ ਵੀ ਮਹਿੰਗੀ ਚੀਜ਼ ਆ ਜਾਂ ਕਿੱਦਾਂ ਏ, ਜੇ ਕੋਈ ਪਿਓਰ ਚੀਜ਼ ਬਣਾਉਂਦਾ ਸੱਚੀ ਮਿਹਨਤ ਬਹੁਤ ਲੱਗਦੀ ਉਹਦੇ 'ਚ। ਹੁਣ ਦੇਖੋ ਸਾਨੂੰ ਕਿੰਨਾ ਟਾਈਮ ਹੋ ਗਿਆ, ਹਜੇ ਕਿੰਨਾ ਟਾਈਮ ਹੋਰ ਲੱਗਣਾ ਏ। ਅਮਨ ਕਹਿੰਦੀ ਖੋਆ ਖਾਣਾ ਸੌਖਾ, ਬਣਾਉਣਾ ਸੱਚੀ ਬਹੁਤ ਔਖਾ। ਇੱਕ ਪਤਾ ਨਹੀਂ ਕਾਹਤੋਂ ਹੁਣ ਹਵਾ ਬਹੁਤ ਤੇਜ਼ ਹੋ ਗਈ ਆ। ਜੁਵੀ ਦੀ ਵੀ ਬੱਸ ਆਉਣ ਵਾਲੀ ਆ ਤੇ ਹੁਣ ਆਪਾਂ ਨਾਲੇ ਜੁਵੀ ਨੂੰ ਲੈ ਕੇ ਆਉਂਦੇ ਆ। ਆ ਗਿਆ। ਕਈ ਵਾਰ ਤਾਂ ਆਪਣੇ ਆਪ ਵੀ ਆ ਜਾਂਦਾ, ਉੱਪਰੋਂ ਕੰਚਾਲੋ ਖੋਲ ਦਈਦੀ ਆ। ਪਹਿਲਾਂ ਕੱਪੜੇ ਪਾ ਪੁੱਤ ਸਾਰੇ, ਆ ਵੀ ਪਾ, ਫੇਰ ਚੱਲਦੀ।
ਰੱਖ ਜਾ, ਆ ਗਿਆ।
ਆਖੇ ਲੱਗੀ ਜਾਂਦਾ ਜੁਵੀ। ਇਦਾਂ ਹੀ ਫਿਰ ਇਹ ਜਲਦੀ ਬਿਮਾਰ ਹੋ ਜਾਂਦਾ। ਬੱਸ 'ਚ ਹੀਟਾਂ ਚੱਲਦੀਆਂ ਨਾ, ਜੈਕਟ ਲਾਹ ਕੇ ਆਉਂਦਾ ਏ। ਜੁਵੀ ਉਹ ਕੁਛ ਬੋਲੇ ਤਾਂ ਨਹੀਂ, ਇੰਨਾ ਟਾਈਮ ਬੈਲ ਵਜਾਉਣੀ ਪਈ। ਅਸੀਂ ਪਿੱਛੇ ਬੈਠੇ ਸੀ ਨਾ ਉੱਥੇ, ਫਿਰ ਬੈਲ ਘੱਟ ਸੁਣਦੀ ਆ। ਜਿਹੜੀ ਆ ਬੈਲ ਉਹ ਅੰਦਰ ਲੱਗੀਆਂ ਹੋਈਆਂ ਵਾ। ਜਾਕਾ ਪਾ ਜੋਬਨ। ਹੁਣ ਆਪਾਂ ਇਹਨੂੰ ਪਹਿਲਾਂ ਚੁੱਲ੍ਹਾ ਦਿਖਾਈਏ। ਭੱਜ ਕੇ ਗਿਆ ਏ ਦੇਖਣ ਵਾਸਤੇ। ਹੁਣ ਇਹਨੂੰ ਰੋਟੀ ਕਹਿੰਦਾ ਇਹ ਕੀ ਆ? ਇਹ ਹਵਾ ਆਉਣ ਤੋਂ।
ਮਸਾ ਟਕਾਇਆ ਜੁਬੇ ਨਾ ਪੁੱਤ।
ਆਹ ਤੇ ਜੁਬੀ ਔਰ ਰੋਸੋ ਦੁੱਧ ਜਿਹੜਾ ਤੈਨੂੰ ਕਹਿੰਦੇ ਨੇ ਪਿੰਕ ਜਿਹਾ, ਲਿਆ ਕੇ ਪਿਆਵਾਂ ਤੈਨੂੰ?
ਪਿੰਕ ਥੋੜੀ।
ਆਹੋ, ਰੈੱਡ ਜਿਹਾ ਲਿਆ ਕੇ ਦਿੰਨੀ। ਚੰਗਾ, ਉੱਪਰ ਟੋਪਾ ਲੈ ਲਓ ਪੁੱਤ, ਬਾਹਰ ਹਵਾ ਬਹੁਤ। ਹਾਏ ਅਮਨ, ਪਤਾ ਨਹੀਂ ਕਦੋਂ ਦੇ ਬੈਲ ਵੱਜੀ ਜਾਂਦੀ ਸੀਗੀ।
ਕਦੋਂ ਖਾ ਗਿਆ ਸੀ ਜੁਬੀ? ਹਾਂ।
ਪਤਾ ਨਹੀਂ ਕਾਹਤੋਂ ਕਈ ਵਾਰ ਤਾਂ ਲੇਟ ਆਉਂਦੀ ਆ। ਥੋੜਾ ਜਿਹਾ ਪੀਣ ਲਈ ਕਾੜਨੀ ਵਾਲਾ ਦੁੱਧ ਕੱਢਦੇ ਵਿੱਚੋਂ। ਪਿੰਕ ਪਿੰਕ ਜੁਵੀ ਨੂੰ ਬਹੁਤ ਪਿਆਚੇ ਆ। ਬਾਹਲਾ ਬਣਾ ਤੇਜ਼ ਹੋ ਜੇ ਕਿ ਨਹੀਂ।
ਐਂ ਕਰੋ, ਵਿੱਚ ਨਰਮਾਲੇ ਪਾ ਕੇ ਮਾੜਾ ਜਿਹਾ ਉਹ ਕਰ ਲਿਓ।
ਉਬਾਲ ਦੇਵਾਂ?
ਹਾਂ।
ਨਾਰਮਲ ਪਾ ਕੇ ਨਾ, ਕਿਉਂਕਿ ਬਹੁਤ ਸੰਘਣਾ।
ਮਿੱਠਾ ਜਿਹਾ ਪਾ ਕੇ ਤੇ ਵਿੱਚ ਇਲਾਇਚੀ ਲੂਚੀ ਜਿਹੀ ਪਾ ਲਿਓ।
ਵਿੱਚ ਇਲਾਇਚੀ ਪਾ ਦਾਂਗੇ ਨਾ।
ਹਾਂ।
ਲਿਆਵਾਂ ਬਣਾ ਕੇ?
ਹਾਂ।
ਨਾਲ ਮੂੰਗਫਲੀ। ਜੁਬੀ ਦਾ ਪਰੌਂਠਾ ਵੀ ਬਣਾ ਲੈਂਦਾ ਆਪਾਂ ਦੇਸੀ ਘਿਓ ਵਾਲਾ। ਹੈਂਡ ਵਾਸ਼ ਕਰਕੇ ਆ ਮੁੰਡੀ। ਤੇ ਨਾਲ ਆਪਣਾ ਕਾੜਨੀ ਵਾਲਾ ਦੁੱਧ, ਮੂੰਗਫਲੀ।
ਕਿੱਥੇ ਗਿਆ ਮੇਰਾ ਉਹ?
ਕੀ ਪਤਾ?
ਜੁਬੀ।
ਇਹ ਵਾਲਾ ਦੁੱਧ ਬਹੁਤ ਸਵਾਦ ਬਣਦਾ ਹੈ ਕਾੜਨੀ ਵਾਲਾ।
ਜੁਬੀ।
ਭੁੰਨਣੀ ਕਿ ਇਦਾਂ ਹੀ ਖਾਣੀ ਆ?
ਜੁਬੀ।
ਲੈ। ਜੁਬੀ, ਜੁਬੀ, ਚਲੋ ਪੁੱਤ, ਹੈਂਡ ਵਾਸ਼ ਕਰਕੇ ਪਰੌਂਠਾ ਖਾ ਲਓ ਆਪਦਾ। ਭੁੰਨਣੀ ਕਿ ਇਦਾਂ ਹੀ ਖਾਣੀ ਆ?
ਭੁੰਨ ਲੈਨੇ।
ਭੁੰਨ ਕੇ ਖਾਣੀ ਮੂੰਗਫਲੀ, ਇਹਨੂੰ ਭੁੰਨ ਕੇ ਸਵਾਦ ਲੱਗਦੀ ਆ। ਇੰਨਾ ਟੇਸਟੀ ਬਣਿਆ ਨਾ ਦੁੱਧ, ਥੋੜੀ ਜਿਹੀ ਇਲਾਇਚੀ ਪਾ ਲਈ ਵਿੱਚ, ਬਹੁਤ ਜ਼ਿਆਦਾ ਟੇਸਟੀ ਬਣ ਗਿਆ। ਮੈਂ ਤਾਂ ਇਦਾਂ ਹੀ ਖਾ ਲੈਣੀ ਆ। ਹੁਣ ਸਾਡੀ ਅੱਗ ਦੀ ਹੈਲਪ ਕਰਨ ਵਾਲਾ ਬੰਦਾ ਆ ਗਿਆ, ਹੁਣ ਸਾਨੂੰ ਟੈਨਸ਼ਨ ਨਹੀਂ, ਇਹਨੇ ਪੂਰੀ ਸਾਡੀ ਹੈਲਪ ਕਰ ਦੇਣੀ ਆ। ਇਹਨੂੰ ਤਾਂ ਬਹੁਤ ਸ਼ੌਂਕ ਵਾ ਅੱਗ ਮਚਾ ਕੇ ਦੇਣ ਦਾ। ਲੱਕੜੀਆਂ ਸਾਡੀਆਂ ਸਾਰੀਆਂ ਖਤਮ ਹੋ ਗਈਆਂ, ਬਸ ਆ ਬਾਲੇ ਜਿਹੇ ਰਹਿ ਗਏ ਹੁਣ, ਹੋਰ ਚਾਹੀਦੀਆਂ ਵਾ ਆਪਾਂ ਨੂੰ, ਕਿਉਂਕਿ ਮੈਨੂੰ ਲੱਗਦਾ ਹਜੇ 1.5 ਘੰਟਾ ਤਾਂ ਲੱਗੂਗਾ।
ਲੱਗ ਜਾ।
ਘੰਟਾ ਡੇਢ ਘੰਟਾ ਲੱਗਣਾ। ਲੈ ਇਦਾਂ ਦਾ ਹੋਇਆ ਜੀ।
ਬਸ ਲੈ ਲਿਆ ਕੰਮ ਹੁਣ ਤਾਂ।
ਦੀਆਂ ਚਾਹੀਦੀਆਂ, ਲਿਆ ਚੱਕ ਕੇ ਪੁੱਤ, ਇੱਥੇ ਲਿਆਓ। ਬਰਾਵੋ, ਗੁੱਡ ਬੁਆਏ। ਆ ਲਾ ਦੇ ਹਨਾ, ਵੱਡੀ ਆ।
Thank you.
ਫੀਤੇ ਵੀ ਬੰਨ ਲਓ ਪੁੱਤ ਤੁਸੀਂ।
ਸਹੀ ਗੱਲ। ਬਹੁਤ ਹਾਰਡ ਜਾ ਹੋ ਗਿਆ ਹੁਣ।
ਲੈ ਆ ਕੇ ਲੱਗ ਗਿਆ ਅਲਤਾ ਕਰਨ ਕੋਲੇ। ਮੈਂ ਦੱਸਿਆ ਨਾ, ਇਹਨੇ ਸਾਰਾ ਦਿਨ ਇੱਥੇ ਸਾਡੇ ਕੋਲ ਹੀ ਬੈਠਾ ਰਹਿਣਾ। ਜਿਹੜੀਆਂ ਅਸੀਂ ਕੰਧਾਂ ਕੱਢੀਆਂ ਸੀ ਹਵਾ ਵਾਸਤੇ, ਉਹਨਾਂ ਤੇ ਹੀ ਬਹਿ ਗਿਆ। ਲੈ। ਕਿਸੇ ਨੇ ਕਮੈਂਟ ਕੀਤਾ ਸੀਗਾ ਜੁਵੀ ਡਰਾਈਵਿੰਗ ਵੀ ਡਰਾਈਵਿੰਗ ਕਰਦਾ, ਇਹ ਤਾਂ ਹੈ ਹੀ ਹਜੇ 10 ਸਾਲ ਦਾ ਵੀ ਨਹੀਂ, 9 ਬਿਆਨੀ ਆ, 9 ਸਾਲ ਦਾ ਜੁਵੀ ਹਜੇ। ਖੋਆ ਤਾਂ ਬਸ ਤਿਆਰ ਹੋਣ ਵਾਲਾ, ਪਰ ਬੱਸ ਹੋ ਗਈ ਸਾਡੀ, ਅੱਖਾਂ ਦੇਖੋ ਪਾਣੀ ਨਾਲ।
ਸਹੀ ਗੱਲ ਹੈ। ਧੂੰਆਂ ਪੈ ਪੈ ਕੇ।
ਹਾਂ, ਇੱਕ ਘੰਟਾ ਹੋਰ ਲੱਗ ਜਾਣਾ ਜੇ, ਘੰਟਾ ਕੁ ਵੱਧ ਲੱਗ ਜੂਗਾ
ਹਾਂ, ਘੰਟਾ ਕੁ ਲੱਗੂ।
ਅੱਗ ਦੇ ਹਿਸਾਬ ਨਾਲ। ਨਾਲ ਦੀ ਨਾਲ ਆਪਾਂ ਖਾਈ ਜਾਂਦੇ ਮੂੰਗਫਲੀ ਬੈਠੇ ਚੁੱਲ੍ਹੇ ਤੇ। ਦੇਸ਼ੀ ਮਨੂਤੀ ਹੋਰ ਲੱਗਣਗੇ ਮੈਨੂੰ ਲੱਗਦਾ ਹਨਾ। 10 ਮਿੰਟਾਂ ਤੱਕ ਪੂਰਾ ਇਹਨੇ ਹਾਰਡ ਹੋ ਜਾਣਾ ਵਧੀਆ। ਖੋਆ ਮਰ ਗਿਆ ਸਾਡਾ,
ਨਹੀਂ ਹੋਰ ਮੈਂ ਤਾਂ ਜਮਨੇ ਤੇ ਹਾਂ।
ਖੋਆ ਮਾਰਨਾ ਹੈ, ਖੋਆ ਮਰ ਗਿਆ ਦੇਖੋ।
ਮਰ ਗਿਆ ਦੇਖ।
ਹਾਏ ਹਾਏ ਰੱਬਾ, ਮਾਰਤਾ।
ਮਾਰਤਾ ਹੋਰ ਮਾਰਤਾ। ਸੁਬਾਹ ਦੀਆਂ ਲੱਗੀਆਂ, ਮਾਰਨਾ ਹੀ ਸੀ।
ਹੋਰ ਕਹਿੰਦੇ ਨੇ ਖੋਆ ਮਾਰਨਾ ਏ, ਮਰ ਗਿਆ। ਬਣਾਉਣਾ ਨਹੀਂ, ਕਹਿੰਦੇ ਖੋਆ ਮਾਰਨਾ।
ਸੱਚੀ ਮਾਰਨਾ ਹੀ ਹੈ, ਜਦੋਂ ਇੰਨੇ ਘੰਟੇ ਵਿਚਾਰੇ ਨੂੰ ਰਝਾਈ ਜਾਣਾ ਰਝਾਈ ਜਾਣਾ, ਮਾਰਨਾ ਹੀ ਹੋ ਗਿਆ।
ਅਮਨ ਕਹਿੰਦੀ ਮਾਰਨਾ ਹੀ ਹੋ ਗਿਆ, ਸੱਚੀ ਗੱਲ ਆ, ਰੱਜ ਗਿਆ। ਆਪਾਂ ਇਹਨੂੰ ਮਾਰ ਕੇ ਖਾਣਾ ਏ। ਲੈ ਹੁਣ ਸਾਈਕਲ ਚੱਕ ਲਿਆ ਆ,
ਨਾ ਮੈਂ ਨਹੀਂ ਨਾ ਜੂ ਵੀ ਮੈਂ ਤਾਂ ਡਿੱਗ ਪਊਂਗੀ, ਮੈਂ ਕੰਮ ਤੇ ਵੀ ਜਾਣਾ ਪੁੱਤ।
ਕਿੰਨਾ ਕੁਛ ਕਰਦਾ, ਕਦੇ ਮੋਟਰਸਾਈਕਲ ਚੱਕ ਲਿਆ, ਫਿਰ ਲੱਕੜੀਆਂ।
ਕਿੱਥੇ ਵਾ?
ਇਹਨੂੰ ਵੀ ਕਹਿੰਦੀ ਕਿੱਥੇ ਬਾਜ ਆਈ ਜਾਂਦੀ ਆ। 3 ਵਜੇ ਇਹਨੂੰ ਛੁੱਟੀ ਹੁੰਦੀ ਹੈ ਜੈਸਮੀਨ ਨੂੰ, 3 ਵਜੇ ਆ ਗਈ। ਇਹ ਬਾਜਾਂ ਹੀ ਸੁਣਦੇ ਵੀ ਕਿੱਥੇ ਆਵਾਜ਼ ਆਈ ਜਾਂਦੀ ਆ।
ਕਿਤੇ ਫੋਨ ਪਿਆ, ਜਮਣੇ ਦਾ ਫੋਨ ਆਇਆ ਵਾ ਤੇ ਕਿ ਉਹਲੇ ਹੋ ਦੇਖ।
ਜਗਨ ਦਾ ਫੋਨ ਆਇਆ ਹੋਇਆ।
ਜੱਸੂ ਆ। ਹਾਂ।
ਆਪਾਂ ਹੁਣ ਇਹਦੇ ਵਿੱਚ ਪਿੰਨੀਆਂ ਬਣਾਉਣ ਵਾਸਤੇ ਖੋਆ ਕੱਢ ਲੈਨੇ ਆ ਤੇ ਬਰਫੀ ਵਾਲਾ
ਹਾਂ।
ਅੰਦਰ ਕਿਉਂ ਨਹੀਂ ਕੀਤਾ?
ਰੱਖ। ਅੰਦਰ ਪੁੱਤ ਦਿਸਦਾ ਨਹੀਂ ਚੰਗੀ ਤਰ੍ਹਾਂ, ਇੱਥੇ ਬਾਹਰ ਪੂਰਾ ਦੀਂਦਾ ਹੁਣ ਵੀ ਬਣ ਗਿਆ ਜਾਂ ਕੱਚਾ ਏ।
ਇਹ ਹੁੰਦਾ ਖੋਆ?
ਹਾਂਜੀ, ਇਹ ਖੋਆ ਹੁੰਦਾ ਏ।
ਹਾਂ, ਇਹ ਖੋਆ ਹੁੰਦਾ।
ਕਿਆ ਤੈਨੂੰ ਪਤਾ ਨਹੀਂ ਗੁੱਗੂ, ਇੰਨਾ ਤਾਂ ਖਾਂਦਾ ਸੀ।
ਸੱਚੀ?
ਇਹਨੇ ਖਾਦਾ ਹੀ ਆ ਬਣਿਆ ਵਾ।
ਅੱਛਾ।
ਬਣਾਇਆ ਨਹੀਂ ਕਦੇ।
ਚੱਕਿਆ ਇਹਨੂੰ ਉੱਪਰ ਨੂੰ।
ਬਣਾਇਆ ਨਹੀਂ ਕਹਿੰਦੀ ਕਦੇ।
ਪਾ ਦੇ। 4 ਕਿਲੋ ਦੇ ਨੇੜੇ ਖੋਆ ਨਿਕਲਿਆ ਆਪਣਾ। ਚਾਰ ਦਾ ਵਿੱਚ ਹੀ ਰਹਿਣ ਦੇ, ਖੁਰਚਣਾ ਵੀ ਹਜੇ ਫਿਰ ਲਾਵਾਂਗੇ ਨਾ ਚਮਚ ਦੇ ਨਾਲ। ਤੇ ਤਾਂ ਤੌਕਾ ਤੌਕਾ ਵੀ ਕੀਮਤੀ ਆ ਖੋਏ ਦਾ ਤਾਂ।
ਹਾਂ।
ਬਾਹਲੀ ਮਿਹਨਤ ਲੱਗੀ ਆ, ਸਹੀ ਗੱਲ ਆ।
ਸੁਬਾਹ ਦੀਆਂ ਲੱਗੀਆਂ ਭੈਣੇ, ਪੁੱਛਣਾ।
ਬਹੁਤ ਸਾਰੀ ਮਿਹਨਤ ਕਰਨ ਤੋਂ ਬਾਅਦ ਆਪਣਾ ਖੋਆ ਬਣ ਗਿਆ ਵਾ, 4 4.5 ਕਿਲੋ ਬਣ ਗਿਆ। ਇਹ ਆਪਾਂ ਕੱਢਿਆ ਵਾ ਪਿੰਨੀਆਂ ਬਣਾਉਣ ਵਾਸਤੇ। ਮੈਂ ਥੋੜੀਆਂ ਜਿਹੀਆਂ ਬੇਸਣ ਵਾਲੀਆਂ ਵੀ ਬਣਾਉਣੀਆਂ ਤੇ ਆਟੇ ਵਾਲੀਆਂ ਵੀ। ਤੇ ਆਹ ਆਪਾਂ ਰੱਖਣਾ ਵਾ ਬਰਫੀ ਬਣਾਉਣ ਵਾਸਤੇ ਖੋਆ ਥੋੜਾ ਜਿਹਾ, ਇਹਨੂੰ ਥੋੜਾ ਹਾਰਡ ਰੱਖਣਾ ਤੇ ਆਹ ਥੋੜਾ ਜਿਹਾ ਪਤਲਾ ਹੀ ਆ। ਇਹ ਆਪਾਂ ਬੱਚਿਆਂ ਲਈ ਬਣਾ ਕੇ ਦੇਣੀ ਪਿਓਰ ਖੋਏ ਦੀ ਬਰਫੀ, ਕਿਉਂਕਿ ਕਹਿੰਦੇ ਨੇ ਘਰ ਵਰਗੀ ਚੀਜ਼ ਦੀ ਰੀਸ ਨਹੀਂ ਹੈਗੀ। ਤੇ ਬਹੁਤ ਆਨੰਦ ਆਇਆ, ਬਹੁਤ ਵਧੀਆ ਲੱਗਾ ਸਾਨੂੰ ਬਣਾ ਕੇ। ਅਮਨ, ਕਿੱਦਾਂ ਲੱਗਾ?
ਬਹੁਤ ਵਧੀਆ। ਸੁਬਾਹ ਦੇ ਲੱਗੇ ਪਏ, ਬਹੁਤ ਵਧੀਆ ਹੀ ਲੱਗਣਾ।
ਸੁਬਾਹ ਦੇ ਲੱਗੇ ਆ, ਬਹੁਤ ਵਧੀਆ ਫੀਲ ਹੋਇਆ, ਖੁੱਲੇ ਜਿਹੇ ਮਾਹੌਲ ਜਿਹੇ ਚ ਬੈਠੇ ਰਹੇ ਆਰਾਮ ਨਾਲ ਹਨਾ।
ਹਾਂ।
ਤੇ ਮੌਸਮ ਖਰਾਬ ਸੀ ਇਟਲੀ ਦੇ ਵਿੱਚ, ਹਵਾ ਬਹੁਤ ਚੱਲਦੀ ਸੀ।
ਕੱਲ ਠੀਕ ਸੀਗਾ ਵੈਦਰ।
ਕੱਲ ਹਜੇ ਠੀਕ ਸੀ ਮੌਸਮ। ਨਾਲ ਦੀ ਨਾਲ ਅਸੀਂ ਉੱਧਰ ਰੱਖੀ ਮੂੰਗਫਲੀ, ਨਾਲ ਦੀ ਨਾਲ ਮੂੰਗਫਲੀ ਭੁੰਨ ਭੁੰਨ ਕੇ ਖਾਈ ਗਏ, ਕਾੜਨੀ ਵਾਲਾ ਦੁੱਧ ਪੀ ਲਿਆ ਕਾੜ ਕੇ।
ਮੂੰਗਫਲੀ ਹਾਂ।
ਹਾਂ, ਸ਼ਾਮ ਦੇ 3:30 ਹੋ ਗਿਆ, 10, 9:30 10 ਵਜੇ ਦੇ ਲੱਗੇ ਹੋਏ ਆ। ਮਿਹਨਤ ਰਾਸ ਆ ਗਈ, ਖੋਆ ਬਹੁਤ ਵਧੀਆ ਬਣ ਗਿਆ। ਉਮੀਦ ਕਰਦੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੂਗਾ। ਤੇ ਹੁਣ ਅਸੀਂ ਇਹਦੀਆਂ ਪਿੰਨੀਆਂ ਬਣਾਉਂਦੇ ਹਾਂ ਚੱਲ ਕੇ ਤੇ ਛੋਟੀ ਜਿਹੀ ਬਰਫੀ ਬਣਾਉਂਦੇ ਆ। ਬਰਫੀ ਦਾ ਮੈਨੂੰ ਇੰਨਾ ਨਹੀਂ ਪਤਾ, ਆਪਾਂ ਅਮਨ ਦੀ ਮੰਮੀ ਨੂੰ ਪੁੱਛਾਂਗੇ, ਉਹ ਬਣਾਉਂਦੇ ਰਹਿੰਦੇ ਆ ਫਿਰ ਵੀ ਕਿੱਦਾਂ ਬਣੂਗੀ। ਤੇ ਬਾਕੀ ਤੁਹਾਨੂੰ ਵੀ ਦਿਖਾਉਂਦੇ ਜਦੋਂ ਸਾਰਾ ਕੁਝ ਪ੍ਰੋਪਰ ਤਿਆਰ ਹੋ ਗਿਆ।
ਕੀ ਹੋਇਆ?
ਮੇਰੀ ਜਰਾਬ ਮੱਚ।
ਆਹੋ, ਇਹ ਚੁੱਲ੍ਹੇ ਤੇ ਕੋਈ ਨਾ ਕੋਈ ਨੁਕਸਾਨ ਤਾਂ ਹੁੰਦਾ ਹੀ ਆ ਥੋੜਾ ਬਹੁਤਾ ਜਦੋਂ ਆਪਾਂ ਅੱਗ ਮਚਾਉਂਦੇ ਆ। ਤੇ ਗੈਸ ਤੇ ਵਧੀਆ ਨਹੀਂ ਹੋਣਾ ਸੀ, ਕਦੇ ਇਹਨੇ ਖੜਨਾ ਸੀ, ਕਦੇ ਮੈਂ। ਇੱਥੇ ਅਸੀਂ ਇਕੱਠੀਆਂ ਬੈਠੀਆਂ ਰਹੀਆਂ, ਇੱਥੇ ਰੋਟੀ ਵਗੈਰਾ ਖਾ ਲਈ ਜੈਸਮੀਨ ਨੇ ਅਸੀਂ ਸਾਗ ਦੇ ਨਾਲ ਤਾਂ
ਸਾਰਾ ਕੁਝ ਐਵੇਂ ਹੀ ਕੀਤਾ ਜੀ, ਸੁਬਾਹ ਦੀਆਂ ਉਤਰੀਆਂ ਸੀ।
ਮੱਚ ਗਿਆ।
ਇੱਥੇ ਹੀ ਬੈਠੇ ਰਹੇ ਆਰਾਮ ਨਾਲ।
ਨਹੀਂ, ਇਹ ਤਾਂ ਪਹਿਲਾਂ ਦਾ ਹੀ ਹੋਇਆ।
ਗੈਸ ਤੇ ਕਦੇ ਇਹਨੇ ਕੋਲੇ ਖੜਨਾ ਸੀ, ਕਦੇ ਮੈਂ ਖੜਨਾ ਸੀ, ਉਹ ਗੱਲ ਜੀ ਨਹੀਂ ਬਣਨੀ ਸੀਗੀ। ਇੱਥੇ ਜ਼ਿਆਦਾ ਵਧੀਆ ਲੱਗਾ, ਇੱਥੇ ਬਣਾਇਆ ਸੀ। ਓ ਮਾਮਾ ਮੀਆਂ ਦੀਓ, ਹਾਂ ਸਾਗ ਬਣਾਈ ਜਾਂਦਾ ਜੂਵੀ। ਜਦੋਂ ਸੁੱਕ ਗਿਆ ਖੋਆ ਫਿਰ ਆਪਾਂ ਇਹਦੇ ਪੀਸ ਕੱਟਾਂਗੇ।